ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਮਾਹਰ ਸਾਡੇ, ਵਾਹ ਜੀ ਵਾਹ, ਵਾਹ ਜੀ ਵਾਹ, ਆਜੋ ਆਜੋ ਚੌਹਾਨ ਸਾਹਿਬ, ਲੰਘਿਆ ਲੰਘਿਆ ਲੰਘਿਆ। ਜੈ ਹਿੰਦ ਜੀ ਚੌਹਾਨ ਸਾਹਿਬ।
ਜੈ ਹਿੰਦ ਜੀ, ਜੈ ਹਿੰਦ।
ਲੈ ਡਾਕਟਰ ਸਾਹਿਬ ਵੀ ਆਏ ਨਾਲ ਹੈ।
ਹਾਂ ਹਾਂ, ਆ ਗਏ ਜੀ, ਨਾਲ ਲੈ ਕੇ ਆਏ ਆ।
ਜੈ ਹਿੰਦ ਜੀ ਡਾਕਟਰ ਸਾਹਿਬ। ਜੈ ਹਿੰਦ ਜੀ, ਆਓ ਆਓ, ਬੈਠੋ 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 ਚੌਹਾਨ ਸਾਹਿਬ ਬੈਠੋ।
ਬੈਠੋ ਡਾਕਟਰ ਸਾਹਿਬ। ਧੰਨਵਾਦ ਜੀ ਤੁਹਾਡਾ।
ਹਾਂ, ਡੇਰੇ ਲਾਓ।
ਲਾ ਲੇ ਜੀ, ਲਾ ਲੇ।
ਹੋਰ ਸੁਣਾਓ ਕਿਵੇਂ ਹੋ?
ਬਹੁਤ ਵਧੀਆ, ਤੁਸੀਂ ਦੱਸੋ?
ਨਹੀਂ ਵਧੀਆ ਤੇ ਹੈ ਹੀ ਆ, ਅਸੀਂ ਕੀ ਦੱਸਣਾ, ਸਾਡਾ ਤੁਸੀਂ ਵਧੀਆ ਕਰਤਾ ਡਾਕਟਰ ਸਾਹਿਬ ਨੂੰ ਨਾਲ ਲੈਣ ਦਾ ਹੈ।
ਉਹ ਫਿਰ ਦੇਖੋ ਜੀ, ਹੁਣ ਡਾਕਟਰ ਸਾਹਿਬ ਪੁਰਾਣੇ ਮਿੱਤਰ ਨੇ, ਇਹ ਕਹਿੰਦੇ ਵੀ ਆਪਾਂ ਚੱਲ ਕੇ ਆਈਏ ਵਿਹੜੇ 'ਚ।
ਆਹ ਹਾਂ, ਵੈਸੇ ਇੱਕ ਗੱਲ ਆ, ਇਹ ਜਿਹੜੇ ਖੇਤੀਬਾੜੀ ਵਾਲੇ ਬੰਦੇ, ਚਾਹੇ ਉਹ ਯੂਨੀਵਰਸਿਟੀ ਵਾਲੇ ਹੋਣ ਚਾਹੇ ਕਿਸੇ ਵਿਭਾਗ ਦੇ ਹੋਣ, ਹੈ ਸਭ ਦੇ ਮਿੱਤਰ ਆ, ਤੁਹਾਡੇ ਕੱਲਿਆਂ ਦੇ ਨਹੀਂ, ਸਭ ਦੇ ਹੀ ਆ।
ਮੈਂ ਕਿਹਾ ਵੀ ਚਲੋ। ਹਾਂ,
ਹੈ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਸਾਡਾ ਕੰਮ ਨਹੀਂ ਚੱਲਦਾ ਇਹਨਾਂ ਤੋਂ ਬਿਨਾਂ।
ਸਭ ਦੇ ਮਿੱਤਰ ਹੈ ਜੀ, ਕਿਉਂਕਿ ਕਿਸਾਨਾਂ ਨਾਲ ਵਾਹ ਪੈਣਾ ਹੈ ਨਾ, ਤੇ ਫਿਰ ਮਿੱਤਰ ਮਿੱਤਰ ਬਣ ਕੇ ਹੀ ਗੱਲ ਬਣਨੀ ਆ, ਹਨਾ?
ਅੱਛਾ ਚਲੋ ਇਹ ਆ ਵੀ ਬਿਲਕੁਲ ਜਾਣਦਾ, ਪਰ ਫੇਰ ਵੀ ਜਿਹੜੀ ਰਸਮ ਬਣੀ ਆ ਉਹ ਹੁਣ ਤੁਸੀਂ ਪੂਰੀ ਕਰਾ ਦਿਓ
ਜਾਣਦੇ ਹੋ? ਹਾਂ, ਲਓ ਜੀ ਲਓ, ਇਹ ਨੇ ਡਾਕਟਰ ਅਮਰਜੀਤ ਸਿੰਘ ਬੱਲ ਜੀ, ਇਹ ਨੇ ਸਹਾਇਕ ਪੌਦਾ ਸੁਰੱਖਿਆ ਅਫਸਰ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਤਸ਼ਰੀਫ ਲੈ ਕੇ ਆਏ ਆ।
ਜੀ। ਆਹ ਵਾਹ ਜੀ ਵਾਹ,
ਖੇਤੀਬਾੜੀ ਮਹਿਕਮਾ ਨਾ ਉੱਥੋਂ ਦਾ, ਉਹਦੇ 'ਚ ਆਪਣੀ ਸੇਵਾ ਨਿਭਾ ਰਹੇ ਆ।
ਆਹ ਬਹੁਤ ਵਧੀਆ, ਇਹ ਤਾਂ ਬੜੀ ਚੰਗੀ ਗੱਲ ਆ ਹੈਂ, ਬੜੇ ਪਵਿੱਤਰ ਸ਼ਹਿਰ ਤੋਂ ਆਏ ਆ।
ਬਿਲਕੁਲ ਬਿਲਕੁਲ, ਹਾਂਜੀ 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 ਹਾਂਜੀ।
ਜੀ ਆਇਆਂ ਨੂੰ ਡਾਕਟਰ ਸਾਹਿਬ, ਹੈ ਜਾਣਕਾਰੀ ਲਵਾਂਗੇ ਤੁਹਾਤੋਂ ਸਾਰੀ ਅੱਜ
Thank you ਜੀ।
ਹੂੰ
ਹੈ। ਅੱਛਾ ਤੁਹਾਡਾ ਵੀ ਇੱਕ ਗੱਲ ਆ, ਦੇਖੋ ਗੁਣਾਂ ਦਾ ਹੋਣਾ ਡਾਕਟਰ ਸਾਹਿਬ ਬਹੁਤ ਜ਼ਰੂਰੀ ਆ, ਹਨਾ।
ਹੂੰ ਹਾਂ,
ਬੰਦੇ ਚ ਔਗਣ ਵੀ ਹੁੰਦੇ ਆ, ਪਰ ਜਿਹਦੇ ਗੁਣ ਵਧੀਆ ਹੋਣ, ਹੈ ਟਾਈਮ ਦਾ ਬਹੁਤ ਖਿਆਲ ਰੱਖਦੇ ਤੁਸੀਂ, ਸਮੇਂ ਦਾ ਬਹੁਤ ਖਿਆਲ ਰੱਖਦੇ ਆ।
ਉਹ ਔਗਣਾਂ ਨੂੰ ਵੀ ਢੱਕ ਲੈਂਦੇ ਆ। ਉਹ ਦੇਖੋ ਜੀ, ਸਮੇਂ ਹਰ ਕੰਮ ਨਾ ਸਾਨੂੰ ਸਮੇਂ ਸਿਰ ਕਰ ਲੈਣਾ ਚਾਹੀਦਾ।
ਆਹ ਬਿਲਕੁਲ
ਇਹ ਤਾਂ ਬੰਦੇ ਦੀ ਨਾ ਜਿਹੜੀ ਕੀ ਕਹਿੰਦੇ ਆਪਾਂ ਸ਼ਖਸੀਅਤ ਨੂੰ ਬਿਆਨ ਕਰਦਾ ਵੀ ਕਿੱਦਾਂ ਕੁ ਦਾ ਬੰਦਾ ਹੋਊ ਇਹ।
ਬਿਲਕੁਲ ਬਿਲਕੁਲ।
ਜੇ ਬੰਦਾ ਸਮੇਂ ਸਿਰ ਆਉਂਦਾ ਨਾ ਤਾਂ ਉਹਦੇ ਨਾਲ ਦੀ ਰੀਸ ਨਹੀਂ ਆ।
ਹਾਂ, ਵੈਸੇ ਚੌਹਾਨ ਸਾਹਿਬ ਇੱਕ ਗੱਲ ਆ, ਅਸਲ ਦੇ ਵਿੱਚ ਇਹ ਵੀ ਆਦਤ ਆ, ਜਿਹੜੇ ਬੰਦੇ ਨੂੰ ਲੇਟ ਆਉਣ ਦੀ ਆਦਤ ਪੈ ਜੇ ਨਾ, ਉਹ ਨਹੀਂ ਫੇ ਉਹ ਤਾਂ ਫੇਰ ਹੈ ਨਾ, ਜੇ ਕਿਸੇ ਨੂੰ ਸਾਢੇ ਚਾਰ ਵਜੇ ਦਾ ਟਾਈਮ ਦੇ ਦਿਓ ਤੇ ਉਹ ਚਾਰ ਵੱਜ ਕੇ ਉਨੱਤੀ ਮਿੰਟ ਤੇ ਮੰਜੇ ਤੋਂ ਉੱਠਦਾ ਵੀ ਭਾਈ ਹੁਣ ਮੈਂ ਨਹਾ ਲਵਾਂ।
ਹਾਂ, ਹੂੰ
ਇਹ ਆਦਤ ਬਣ ਜਾਂਦੀ ਬੰਦੇ ਦੀ। ਹਾਂ ਹਾਂ
ਨਹੀਂ ਚਾਹੀਦੀ, ਕਿਉਂਕਿ ਪੰਕਚੁਅਲਿਟੀ ਹੈ ਨਾ, ਸਮੇਂ ਸਿਰ ਕਿਸੇ ਵੀ ਥਾਂ 'ਤੇ ਜਾਣਾ, ਕੋਈ ਵੀ ਕੰਮ ਕਰਨਾ, ਖਾਣਾ ਪੀਣਾ ਸਮੇਂ ਸਿਰ, ਤੁਹਾਡੀ ਸਿਹਤ ਨੂੰ ਵੀ ਤਾਂ ਤਾਂ ਹੀ ਉਹ ਬਰਕਰਾਰ ਰੱਖੂਗਾ।
ਆਹ ਆਹ ਬਿਲਕੁਲ ਬਿਲਕੁਲ,
ਜੇ ਅਸੀਂ ਰਾਤ ਨੂੰ ਸੌਣ ਲੱਗੇ ਦਸ ਵਜੇ ਹੀ ਰੋਟੀਆਂ ਖਾਂਦੇ ਤਾਂ ਫਿਰ ਔਖਾ ਨਾ, ਹੈ ਨਾ?
ਅਨੁ ਅਨੁਸ਼ਾਸਨ ਬੜਾ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ ਡਾਕਟਰ ਸਾਹਿਬ, ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਆ ਜ਼ਿੰਦਗੀ 'ਚ, ਬਿਲਕੁਲ ਬਿਲਕੁਲ ਬਹੁਤ ਜ਼ਰੂਰੀ ਆ। ਅੱਛਾ, ਇਹਦੇ 'ਚ ਇੱਕ ਚੀਜ਼ ਹੋਰ ਵੀ ਆ, ਮੇਰੇ ਵਰਗਾ ਕਈ ਨਾ ਸਮੇਂ ਦਾ ਕਦਰ ਕਰਨ ਵਾਲਾ ਬੰਦਾ ਕਈ ਵਾਰ ਫਸ ਵੀ ਜਾਂਦਾ।
ਹਾਂਜੀ। ਅੱਛਾ,
ਕਿਤੇ ਵਿਆਹ ਦੇ ਟਾਈਮ ਤੇ ਪਹੁੰਚ ਜਾਓ ਨਾ ਤੇ ਉੱਥੇ ਆਇਆ ਹੀ ਕੋਈ ਨਹੀਂ ਹੁੰਦਾ, ਬੰਦਾ ਆਪ ਹੀ ਕਹਿੰਦਾ ਅੱਛਾ ਕਨਾਤ ਇਧਰੋਂ ਇੱਧਰ ਨੂੰ ਲਾ ਦੇ, ਆ ਯਾਰ ਕੁਰਸੀਆਂ ਇੱਧਰ ਰੱਖ ਦੇ, ਫਿਰ ਹੋਰ ਵਿਹਲੇ ਨੇ ਕੀ ਕਰਨਾ ਮੇਰੇ ਵਰਗੇ ਨੇ।
ਇਹ ਗੱਲ ਗਲਤ ਹੈ ਜੀ।
ਹਾਂ
ਦੇਖੋ, ਹਰ ਕੰਮ ਆ ਨਾ ਸਾਨੂੰ ਸਮੇਂ ਸਿਰ ਨਿਬੇੜਨ ਦੀ ਆਦਤ ਪਾਉਣੀ ਚਾਹੀਦੀ ਆ।
ਆਹ
ਜੇ ਅਸੀਂ ਕਿਸੇ ਦਫ਼ਤਰ ਜਾਂਦੇ ਹਾਂ ਤਾਂ ਵੀ ਅਸੀਂ ਟਾਈਮ ਨਾਲ ਜਾਈਏ, ਕਿਉਂਕਿ ਜਿਨ੍ਹਾਂ ਨੇ ਸਾਡੇ ਕੋਲ ਕੰਮ ਆਉਣਾ ਉਹਨਾਂ ਨੂੰ ਤਾਂ ਇਹ ਹੈ ਨਾ ਵੀ ਨੌ ਵਜੇ ਅਫਸਰ ਆਏ ਹੋਣੇ ਆ, ਹੈ ਨਾ?
ਬਿਲਕੁਲ ਆਏ ਹੁੰਦੇ ਆ ਬਿਲਕੁਲ। ਹਾਂ
ਤੇ ਨੌ ਵਜੇ ਅਫਸਰ ਜੇ ਨਹੀਂ ਆਇਆ ਹੋਊ ਤਾਂ ਫਿਰ ਉਹਨਾਂ ਨੇ ਫਿਰ ਸਾਰੇ ਪਿੰਡ 'ਚ ਜਾ ਕੇ ਭੰਡੀ ਕਰਨੀ ਆ ਵੀ ਉਹ ਨਹੀਂ ਆਉਂਦੇ ਟਾਈਮ ਸਿਰ, ਤੁਸੀਂ ਨਾ ਜਾਇਓ।
ਆ ਉਹ ਕਹਿੰਦੇ ਹੁੰਦੇ ਆ, ਬਿਲਕੁਲ ਬਿਲਕੁਲ, ਚੌਹਾਨ ਸਾਹਿਬ ਕਹਿੰਦੇ ਹੁੰਦੇ ਆ ਵੀ ਘੜੀ ਦਾ ਖੁੰਝਿਆ ਨਾ ਕੋਹਾਂ ਤੇ ਜਾ ਪੈਂਦਾ, ਹਨਾ।
ਕੋਹਾਂ ਤੇ ਜੀ, ਕੋਹਾਂ ਤੇ।
ਫਿਰ ਦੂਜੀ ਗੱਲ ਆ ਵੀ ਜਦੋਂ ਚੱਕ ਲੋ ਚੱਕ ਲੋ ਬੰਦੇ ਦੀ ਹੁੰਦੀ ਆ, ਰੱਬ ਉਦੋਂ ਟਾਈਮ ਨਹੀਂ ਦਿੰਦਾ।
ਇਹ ਵੀ ਗੱਲ ਹੈ ਜੀ, ਇਹ ਵੀ ਗੱਲ ਹੈ।
ਉਹ ਸੂਈ ਤੇ ਸੂਈ ਜਦੋਂ ਚੜ੍ਹਦੀ ਆ ਨਾ, ਉਦੋਂ ਹੀ ਬੰਦਾ ਭੇਜ ਦਿੰਦਾ, ਕਹਿੰਦਾ ਚੱਕ ਲੋ ਹੈ।
ਲੰਘਿਆ ਵੇਲਾ ਹੱਥ ਨਹੀਂ ਆਉਂਦਾ ਜੀ। ਬਿਲਕੁਲ
ਤੇ ਆਪਾਂ ਨੂੰ ਆਪਾਂ ਨੂੰ ਹੀ ਆਦਤ ਆ ਵੀ ਆਪਾਂ ਭਾਈ ਲੇਟ ਹੋਣ ਦੀ ਆਦਤ ਪਾ ਲਈਦੀ ਆ।
ਬਿਲਕੁਲ ਬਿਲਕੁਲ।
ਤੇ ਦੂਜੀ ਗੱਲ ਹੈ, ਇੱਕ ਕੰਮ ਹੋਰ ਵੀ ਖਿਆਲ ਰੱਖਣਾ ਚਾਹੀਦਾ, ਆਪਣੇ ਕੰਮ ਕਾਰ ਨਿਬੇੜੋ, ਟਾਈਮ ਨਾਲ ਸਬਜ਼ੀ ਤੋੜੋ, ਟਰਾਲੀ 'ਚ ਰੱਖੋ ਤੇ ਟਾਈਮ ਤੇ ਮੰਡੀ ਲੈ ਕੇ ਜਾਓ ਤੇ ਬੋਝਾ ਭਰ ਕੇ ਲਿਆਓ ਪੈਸਿਆਂ ਦਾ।
ਦੱਸੋ ਜੀ। ਹੂੰ ਹੂੰ ਮੰਡੀ ਲੈ ਕੇ ਜਾਓ ਪਾ। ਇਹ ਮੈਨੂੰ ਮੈਂ ਸਮਝ ਗਿਆ ਤੁਹਾਡੀ ਗੱਲ ਤੋਂ।
ਹਾਂ, ਮੰਡੀਆਂ ਦੇ ਭਾਅ ਜੇ ਕਹੋ ਤਾਂ ਸੁਣਾਈਏ ਫੇ।
ਸੁਣਾਓ ਫਿਰ, ਸੁਣਾਓ।
ਮੰਡੀਆਂ ਦੇ ਭਾਅ ਜਿੱਦਾਂ ਰਹੇ ਆ ਜੀ, ਆਲੂ ਜਲੰਧਰ ਵਿਕਿਆ ਛੇ ਸੌ ਪੰਜਾਹ ਰੁਪਏ ਕੁਇੰਟਲ, ਫਾਜ਼ਿਲਕਾ ਦੋ ਹਜ਼ਾਰ ਰੁਪਏ, ਬਰਨਾਲਾ ਸੋਲਾਂ ਸੌ, ਮਾਨਸਾ ਵੀ ਸਲਾਹ ਨਾਲ ਸੋਲਾਂ ਸੌ ਵਿਕਿਆ ਜੀ, ਫਿਰੋਜ਼ਪੁਰ ਹਜ਼ਾਰ ਰੁਪਏ ਤੇ ਲੁਧਿਆਣਾ ਪੰਦਰਾਂ ਸੌ ਰੁਪਏ ਅੱਜ ਫੀ ਕੁਇੰਟਲ ਆਲੂ ਦਾ ਭਾਅ ਰਿਹਾ।
ਅੱਛਾ ਜੀ। ਹੂੰ ਹੂੰ ਅੱਛਾ ਜੀ।
ਤੇ ਚੌਹਾਨ ਸਾਹਿਬ ਪਿਆਜ਼ ਜਿਹੜਾ ਬਾਈ ਸੌ ਨੂੰ ਵਿਕਿਆ ਜਲੰਧਰ, ਪੈਂਤੀ ਸੌ ਨੂੰ ਫਾਜ਼ਿਲਕਾ, ਪੱਚੀ ਸੌ ਨੂੰ ਬਰਨਾਲਾ, ਮਾਨਸਾ ਤਿੰਨ ਹਜ਼ਾਰ ਰੁਪਏ ਜੀ, ਫਿਰੋਜ਼ਪੁਰ ਸਤਾਈ ਸੌ ਤੇ ਪੰਜਾਹ ਰੁਪਏ ਉੱਪਰ ਜੀ, ਤੇ ਲੁਧਿਆਣਾ ਅਠਾਰਾਂ ਸੌ ਰੁਪਏ ਫੀ ਕੁਇੰਟਲ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ।
ਹੂੰ ਹੂੰ ਅੱਛਾ ਜੀ।
ਅੱਗੇ ਆ ਗਿਆ ਜੀ ਟਮਾਟਰ। ਟਮਾਟਰ ਜਲੰਧਰ ਵਿਕਿਆ ਚਾਰ ਸੌ ਰੁਪਏ ਕੁਇੰਟਲ, ਫਾਜ਼ਿਲਕਾ ਪੰਦਰਾਂ ਸੌ, ਬਰਨਾਲਾ ਵਿਕਿਆ ਅਠਾਰਾਂ ਸੌ ਰੁਪਏ ਕੁਇੰਟਲ ਜੀ, ਸਤਾਰਾਂ ਸੌ ਤੇ ਪੰਜਾਹ ਰੁਪਏ ਉੱਪਰ ਵਿਕਿਆ ਮਾਨਸਾ, ਫਿਰੋਜ਼ਪੁਰ ਵਿਕਿਆ ਦੋ ਹਜ਼ਾਰ ਰੁਪਏ ਜੀ, ਤੇ ਲੁਧਿਆਣਾ ਫੀ ਕੁਇੰਟਲ ਟਮਾਟਰ ਅੱਜ ਵਿਕਿਆ ਤੇਰਾਂ ਸੌ ਰੁਪਏ ਜੀ।
ਹੂੰ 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 ਜੀ।
ਬੈਂਗਣ ਦਾ ਭਾਅ ਜਿਹੜਾ ਅੱਜ ਰਿਹਾ ਜੀ, ਜਲੰਧਰ ਰਿਹਾ ਅੱਠ ਸੌ, ਫਾਜ਼ਿਲਕਾ ਤਿੰਨ ਹਜ਼ਾਰ ਰੁਪਏ, ਬਰਨਾਲਾ ਹਜ਼ਾਰ ਰੁਪਏ ਜੀ, ਮਾਨਸਾ ਤਿੰਨ ਹਜ਼ਾਰ ਰੁਪਏ, ਫਿਰੋਜ਼ਪੁਰ ਸਤਾਈ ਸੌ ਪੰਜਾਹ ਰੁਪਏ ਤੇ ਲੁਧਿਆਣਾ ਸੋਲਾਂ ਸੌ ਰੁਪਏ ਕੁਇੰਟਲ ਦਾ ਭਾਅ ਰਿਹਾ ਅੱਜ ਬੈਂਗਣ ਦਾ ਜੀ।
ਅੱਛਾ। ਹੂੰ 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 ਹੂੰ
ਘੀਆ ਜਿਹੜਾ ਜੀ ਚੌਹਾਨ ਸਾਹਿਬ ਵਿਕਿਆ ਪੰਜ ਸੌ ਨੂੰ ਜਲੰਧਰ, ਅੱਠ ਸੌ ਨੂੰ ਫਾਜ਼ਿਲਕਾ, ਚੌਵੀ ਸੌ ਨੂੰ ਬਰਨਾਲਾ।
ਅੱਛਾ ਜੀ। ਹੂੰ।
ਮਾਨਸਾ ਘੀਆ ਅੱਜ ਵਿਕਿਆ ਪੰਤਾਲੀ ਸੌ ਰੁਪਏ ਕੁਇੰਟਲ ਜੀ, ਫਿਰੋਜ਼ਪੁਰ ਸਤਾਈ ਸੌ ਪੰਜਾਹ ਰੁਪਏ ਤੇ ਲੁਧਿਆਣਾ ਦੋ ਹਜ਼ਾਰ ਰੁਪਏ ਫੀ ਕੁਇੰਟਲ ਘੀਆ ਵਿਕਿਆ ਜੀ।
ਜੀ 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 ਜੀ।
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ ਹੁਣ ਅਸੀਂ ਡਾਕਟਰ ਸਾਹਿਬ ਨਾਲ ਜਿਹੜੀ ਅੱਜ ਗੱਲ ਕਰਨੀ ਆ, ਅੱਜ ਦਾ ਵਿਸ਼ਾ ਬਹੁਤ ਗੰਭੀਰ ਆ ਡਾਕਟਰ ਸਾਹਿਬ, ਸਾਨੂੰ ਸਾਰਿਆਂ ਨੂੰ ਇਸ ਵਿਸ਼ੇ ਵੱਲ ਧਿਆਨ ਦੇਣਾ ਚਾਹੀਦਾ।
ਜੀ। ਹਾਂ,
ਜਿਹੜਾ ਅੱਜ ਦਾ ਵਿਸ਼ਾ ਹੈਗਾ ਉਹ ਹੈਗਾ ਜੀ ਗਲੋਬਲ ਵਾਰਮਿੰਗ, ਭਵਿੱਖ ਦੀ ਖੇਤੀ ਲਈ ਚੁਣੌਤੀਆਂ। ਇਸ ਵਿਸ਼ੇ ਤੇ ਆਪਾਂ ਅੱਜ ਤੁਹਾਡੇ ਨਾਲ ਗੱਲਬਾਤ ਕਰਨੀ ਆ।
ਹੂੰ ਹੂੰ
ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਫੋਨ ਕਰਨ ਲਈ ਤੁਸੀਂ ਸਾਡੇ ਨੰਬਰ ਨੋਟ ਕਰ ਲਓ। ਸਾਡੇ ਫੋਨ ਨੰਬਰ ਹੈ ਸਿਫ਼ਰ ਇੱਕ ਇੱਕ ਇਕਿਆਸੀ ਦੋ ਇੱਕ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫ਼ਰ ਇੱਕ ਇੱਕ ਇਕਿਆਸੀ ਦੋ ਇੱਕ ਇਕਿਆਸੀ ਬਤਾਲੀ ਚੌਂਹਠ।
ਅੱਛਾ,
ਡਾਕਟਰ ਸਾਹਿਬ, ਗੱਲ ਇਹ ਆ ਵੀ ਜਦ ਤੱਕ ਕੋਈ ਫੋਨ ਆਉਂਦਾ ਆਪਾਂ ਗੱਲਬਾਤ ਸ਼ੁਰੂ ਕਰੀਏ।
ਹਾਂਜੀ।
ਆਹ ਜਿਹੜਾ ਗਲੋਬਲ ਵਾਰਮਿੰਗ, ਆਲਮੀ ਤਪਸ਼ ਜਿਹਨੂੰ ਆਪਾਂ ਕਹਿੰਦੇ ਆ, ਜੇ ਕਿਸੇ ਬੰਦੇ ਨੂੰ ਚੌਹਾਨ ਸਾਹਿਬ ਇਸ ਸਾਲ ਵੀ ਸਮਝ ਨਹੀਂ ਨਾ ਆਈ ਤੇ ਉਹਨੂੰ ਆਉਣੀ ਨਹੀਂ।
ਉਹਨੂੰ ਆ ਹੀ ਨਹੀਂ ਸਕਦੀ। ਹਾਂ, ਉਹਨੂੰ ਆ ਹੀ ਨਹੀਂ ਸਕਦੀ।
ਐਤਕੀ ਤਾਂ ਰੱਬ ਨੇ ਐਨ ਮੂਹਰੇ ਸ਼ੀਸ਼ਾ ਰੱਖ ਕੇ ਦਿਖਾਤਾ ਵੀ ਬੰਦਿਆ ਇੱਥੇ ਤੂੰ ਖੜਾ, ਗਰਮੀ ਜਿੰਨੀ ਐਤਕੀ, ਹਾਂ, ਤੇ ਇਹ ਤੋਂ ਗਾਹਾਂ ਹੁਣ ਸੜਨ ਵਾਲੇ ਮੇਰੇ ਖਿਆਲ ਆ ਵੀ ਚਮੜੀ ਸੜਨੀ ਸ਼ੁਰੂ ਹੋ ਜਾਣੀ ਸਾਡੀ, ਹਨਾ।
ਜੇ ਨਾ ਸੁਧਰਿਆ ਹੋ ਜੂ ਹੋ ਜੂ ਜੀ।
ਡਾਕਟਰ ਸਾਹਿਬ, ਆਹ ਜਿਹੜੀ ਤੁਸੀਂ ਕਹਿੰਦੇ ਆ ਵਾਤਾਵਰਣ ਤਬਦੀਲੀ, ਇੱਕ ਤਾਂ ਸਾਨੂੰ ਇਹ ਦੱਸੋ ਤੇ ਦੂਜਾ ਪ੍ਰਭਾਵ ਜਿਹੜਾ ਸਾਡੇ ਹੁਣ ਸਰੀਰਾਂ ਤੇ ਪੈ ਰਿਹਾ ਉਹ ਤੇ ਪੈ ਰਿਹਾ, ਸਾਰੇ ਪਾਸੇ ਪ੍ਰਭਾਵ ਇਹਦਾ ਕਿਹੋ ਜਿਹਾ ਪੈ ਰਿਹਾ, ਉਹਦੇ ਬਾਰੇ ਵੀ ਸਾਨੂੰ ਥੋੜ੍ਹਾ ਜਿਹਾ ਚਾਨਣਾ
ਹਾਂਜੀ।
ਹੂੰ
ਪਾਓ ਜੀ।
ਤੇਜਪਾਲ ਜੀ, ਵੈਸ਼ਵਿਕ ਵਾਤਾਵਰਨ 'ਚ ਜਿਹੜੀ ਤਬਦੀਲੀ ਹੈ ਨਾ, ਇਹ ਇਹਨੂੰ ਜੇ ਆਪਾਂ ਡਿਫਾਈਨ ਕਰਨਾ ਚਾਹੀਏ ਜਾਂ ਇਹਦੀ ਆਪਾਂ ਕਰੀਏ ਲੌਜੀਕਲੀ ਗੱਲ, ਤੇ ਇਹ ਦੁਨੀਆ ਭਰ ਵਿੱਚ ਵਾਤਾਵਰਨ ਦੇ ਵਿੱਚ ਤਾਪਮਾਨ ਦਾ ਵਾਧਾ ਤੇ ਬਾਰਿਸ਼ਾਂ ਦੀ ਜਿਹੜੀ ਉਹ ਬੇਤਰਤੀਬਤਾ, ਜਿਹੜਾ ਵੈਦਰ ਪੈਟਰਨ ਆ ਉਹ ਚੇਂਜ ਹੋਣ ਦਾ ਹੋਣ ਕਾਰਨ ਸਾਰੇ ਹੀ ਆਲਮੀ ਪੱਧਰ ਤੇ ਇੱਕ ਚੈਲੰਜਿੰਗ ਸਿਚੁਏਸ਼ਨ ਬਣ ਜਾ ਰਹੀ ਆ।
ਆਹ ਹੂੰ ਹੂੰ ਜੀ ਜੀ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਆਲਮੀ ਪੱਧਰ ਤੇ ਜਿਹੜੀ ਤਪਸ਼ ਹੈ, ਇਹਦੇ ਕਾਫੀ ਕਾਰਨ ਆ, ਜਿਨ੍ਹਾਂ ਦੇ ਵਿੱਚ ਕੁਦਰਤੀ ਕਾਰਨ ਤੇ ਦੋ ਹੀ ਨੇ, ਜਿਹੜੇ ਤੁਹਾਡੇ ਸੂਰਜ ਦੀਆਂ ਕਿਰਨਾਂ ਦਾ ਵਾਧਾ ਘਾਟਾ ਤੇ ਜਵਾਲਾਮੁਖੀਆਂ ਦੇ ਫਟਣਾ, ਤੇ ਬਾਕੀ ਸਾਰੇ ਜਿਹੜੇ ਕਾਰਨ ਆ ਉਹ ਮਨੁੱਖ ਦੁਆਰਾ ਕੁਦਰਤ ਨਾਲ ਕੀਤਾ ਗਿਆ ਛੇੜਛਾੜ ਆ।
ਹੂੰ ਹੂੰ ਹੂੰ
ਸਾਡੀ ਲੋੜ ਤੋਂ ਵੱਧ ਜਿਹੜੀ ਅਸੀਂ ਦੁਰਵਰਤੋਂ ਆਪਣੇ ਫੋਸਲ ਫਿਊਲ ਦੀ ਕੀਤੀ ਆ, ਭਾਵੇਂ ਉਹ ਥਰਮਲ ਪਲਾਂਟਾਂ ਦੇ ਉੱਤੇ ਕੋਲਾ ਬਾਲ ਕੇ ਵੀ ਜ਼ਿਆਦਾ ਊਰਜਾ ਲੈਣ ਲਈ, ਭਾਵੇਂ ਅਸੀਂ ਗੱਡੀਆਂ ਦੇ ਵਿੱਚ ਡੀਜ਼ਲ ਜਿਹੜਾ ਬਾਲ ਕੇ ਕੀਤੀ ਹੋਵੇ, ਜਾਂ ਅਸੀਂ ਆਪਣੇ ਜੇ ਕਿਸਾਨੀ ਪੱਧਰ ਤੇ ਜਾਂ ਲੋਕਲ ਪੱਧਰ ਤੇ ਲੇਮੈਨ ਦੇ ਤੌਰ ਤੇ ਅਸੀਂ ਸੋਚੀਏ ਤੇ ਜਿਹੜੀਆਂ ਸਾਡੇ ਏਸੀ ਦੇ ਵਿੱਚ ਕਲੋਰੋਫਿਊ ਸੀ ਐਫ ਸੀ ਗੈਸਾਂ ਬਲਣ ਕਰਕੇ ਜਿਹੜੀ ਗਰਮੀ ਆ ਉਹ ਉਹ ਵੱਧ ਰਹੀ ਆ, ਉਹ ਇਹ ਛੇੜਛਾੜ ਜਿਹੜੀ ਆ ਉਹ ਉਹਦੇ ਕੁਝ ਕਾਰਨ ਇਹ ਵੀ ਨੇ।
ਦੂਜਾ ਇੱਕ ਸੈਕਟਰ ਆ ਵੀ ਜਿਹੜੇ ਅਸੀਂ ਫਸਲਾਂ ਜਿਹੜੀਆਂ ਉਗਾਉਂਦੇ ਆ, ਉਹਦੇ ਵਿੱਚ ਜਿਹੜੀ ਇੱਕ ਕੁਦਰਤੀ ਤੌਰ ਤੇ ਖੇਤੀ ਸੀਗੀ ਉਹਨੂੰ ਅਸੀਂ ਛੱਡ ਕੇ ਤੇ ਅਸੀਂ ਜਿਸ ਤਰ੍ਹਾਂ ਆਪਾਂ ਉੱਤਰੀ ਭਾਰਤ ਦੀ ਗੱਲ ਕਰੀਏ, ਉੱਤਰੀ ਭਾਰਤ ਦੇ ਵਿੱਚ ਜਦੋਂ ਦਾ ਝੋਨੇ ਦਾ ਅਸੀਂ ਜਾਂ ਪੈਡੀ ਦੀ ਕਲਟੀਵੇਸ਼ਨ ਜਿਹੜੀ ਅਸੀਂ ਝੋਨਾ ਬੀਜਣਾ ਸ਼ੁਰੂ ਕਰ ਦਿੱਤਾ ਆ, ਉਹਦੇ ਨਾਲ ਸਾਡੇ ਵੀ ਇਹਦੇ ਵਿੱਚ ਆਲਮੀ ਤਪਸ਼ ਦੇ ਵਿੱਚ ਫਰਕ ਪਿਆ ਆ।
ਹਾਂਜੀ ਜੀ।
ਜੇ ਅਸੀਂ ਇਹਨੂੰ ਡਿਟੇਲ 'ਚ ਜਾਵਾਂਗੇ ਤੇ ਮੇਨ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਗਲੋਬਲ ਵਾਰਮਿੰਗ, ਗਲੋਬਲ ਵਾਰਮਿੰਗ ਜਿਹੜੀ ਆ ਉਹ ਉਹਦੀ ਸਟੀਕ ਜਿਹੜੀ ਉਹਦੀ ਪਰਿਭਾਸ਼ਾ ਇਹ ਆ ਵੀ ਸਾਡੀਆਂ ਤਿੰਨ ਗੈਸਸ ਜਿਹੜੀਆਂ ਮੁੱਖ ਤੌਰ ਦੇ ਉੱਤੇ ਜਿਨ੍ਹਾਂ ਦਾ ਵਿਸਰਜਨ, ਉਤਪਾਦਨ ਤੇ ਵਿਸਰਜਨ ਲੋੜ ਤੋਂ ਵੱਧ ਹੋਣਾ ਸ਼ੁਰੂ ਹੋਇਆ, ਉਹ ਆ ਸਾਡੀ ਕਾਰਬਨ ਡਾਈਆਕਸਾਈਡ। ਉਹਦੇ ਬਾਰੇ ਦੱਸਣ ਦੀ ਲੋੜ ਨਹੀਂ ਕਿਉਂਕਿ ਜਦੋਂ ਅਸੀਂ ਸਾਹ ਲੈਂਦੇ ਆ, ਜਦੋਂ ਬੂਟੇ ਸਾਹ ਲੈਂਦੇ ਆ, ਜਦੋਂ ਗੱਡੀਆਂ ਚੱਲਦੀਆਂ, ਜਦੋਂ ਥਰਮਲ ਪਲਾਂਟ ਚੱਲਦੇ ਆ, ਕਾਰਬਨ ਡਾਈਆਕਸਾਈਡ ਪੈਦਾ ਹੁੰਦੀ ਆ, ਇਹਦਾ ਸਭ ਨੂੰ ਪਤਾ ਹੈ ਜੀ।
ਬਿਲਕੁਲ ਜੀ, ਬਿਲਕੁਲ
ਉਸ ਤੋਂ ਬਾਅਦ ਸੈਕੰਡ ਸਾਡੀ ਜਿਹੜੀ ਬੜੀ ਜ਼ਰੂਰੀ ਆ ਉਹ ਨਾਈਟਰਸ ਆਕਸਾਈਡ ਜਿਹੜੀ ਗੈਸ ਆ, ਉਹ ਸਾਡੀ ਬਹੁਤ ਪੈਦਾ ਹੋਣੀ ਸ਼ੁਰੂ ਹੋ ਗਈ ਆ। ਉਹਦਾ ਕਾਰਨ ਜਿਹੜਾ ਅਸੀਂ ਖੇਤਾਂ ਦੇ ਵਿੱਚ ਯੂਰੀਆ ਦੀ ਲੋੜ ਤੋਂ ਵੱਧ ਵਰਤੋਂ ਕਰਨ ਲੱਗ ਪਏ ਆ, ਉਹਦਾ ਅਸਰ ਜਿਹੜਾ ਸਾਡਾ ਉਹ ਨਾਈਟ੍ਰੋ ਨਾਈਟ੍ਰੋਜਨਸ ਗੈਸਸ ਜਿਹੜੀਆਂ, ਖਾਸ ਕਰਕੇ ਨਾਈਟ੍ਰੋ ਨਾਈਟ੍ਰੋਜਨ ਆਕਸਾਈਡ ਜਿਹੜੀ ਗੈਸ ਆ, ਇਹ ਲੋੜ ਤੋਂ ਵੱਧ ਪੈਦਾ ਹੋ ਰਹੀ ਆ।
ਜੀ, ਉਹਦਾ ਅਸਰ ਹੈ।
ਉਸ ਤੋਂ ਇਲਾਵਾ ਸਾਡੀ ਲਾਈਵ ਸਟਾਕ ਜਿਹੜਾ ਤੁਹਾਡੇ ਪਸ਼ੂ ਧਨ ਆ, ਕਿਉਂਕਿ ਜੇ ਆਬਾਦੀ ਜਿਸ ਤਰ੍ਹਾਂ ਅਸੀਂ ਅੱਜ ਇੱਕ ਸੌ ਚਾਲੀ ਇੱਕ ਪੁਆਇੰਟ ਚਾਰ ਬਿਲੀਅਨ ਜਿਹੜੇ ਅਸੀਂ ਲੋਕ ਆ, ਇੰਨੇ ਇੱਕ ਸੌ ਚਾਲੀ ਮਿਲੀਅਨ ਲੋਕ ਆ, ਇਹਨਾਂ ਨੂੰ ਸਾਰੇ ਦੁੱਧ ਪਿਆਉਣ ਲਈ ਜਾਂ ਇਹਨਾਂ ਨੂੰ ਮੀਟ ਦੇ ਰੂਪ 'ਚ ਦੇਣ ਲਈ ਸਾਡਾ ਜਿਹੜਾ ਉਹ ਸਾਡੇ ਕੋਲ ਪਸ਼ੂ ਧਨ ਬਹੁਤ ਜ਼ਿਆਦਾ ਆ। ਉਸ ਤੋਂ ਬਾਅਦ ਜਿਹੜੇ ਪਸ਼ੂ ਧਨ ਦੁਆਰਾ ਪੈਦਾ ਹੋਏ ਵੇਸਟ ਨੇ, ਤੁਹਾਡਾ ਗੋਹਾ ਕੂੜਾ ਜਿਹਨੂੰ ਆਪਾਂ ਕਹਿ ਲੈਂਦੇ ਆ, ਜਦੋਂ ਉਹਦੀ ਫਰਮੈਂਟੇਸ਼ਨ ਹੁੰਦੀ ਆ, ਜਦੋਂ ਖੇਤਾਂ ਦੇ ਵਿੱਚ ਤੁਹਾਡਾ ਜਿਹੜਾ ਤੁਹਾਡੇ ਸਟਬਲਸ ਨੇ ਉਹ ਗਲਦੇ ਆ, ਜਦੋਂ ਤੁਹਾਡਾ ਰਹਿੰਦ ਖੂੰਹਦ ਗਲਦਾ ਆ, ਮੀਥੇਨ ਗੈਸ ਦੀ ਪ੍ਰੋਡਕਸ਼ਨ ਬੜੀ ਹੁੰਦੀ ਆ।
ਆਹ ਹੂੰ ਆਹ ਆ
ਅੱਜ ਦੇ ਸਮੇਂ ਦੇ ਵਿੱਚ ਜੇ ਵੇਖੀਏ ਤੇ ਕਾਰਬਨ ਡਾਈਆਕਸਾਈਡ ਨਾਲੋਂ ਨਾਈਟ੍ਰੋਜਨਸ ਗੈਸਾਂ ਤੇ ਮੀਥੇਨ ਗੈਸ ਜਿਹੜੀ ਆ ਨਾ, ਇਹ ਸਭ ਤੋਂ ਜ਼ਿਆਦਾ ਖਤਰਨਾਕ ਪੱਧਰ ਤੇ ਜਾ ਰਹੀ ਆ।
ਹੂੰ, ਬਿਲਕੁਲ ਬਿਲਕੁਲ।
ਤੇ ਜਦੋਂ ਸੂਰਜ ਦੀ ਗਰਮੀ, ਸੂਰਜ ਦੀਆਂ ਕਿਰਨਾਂ ਧਰਤੀ ਤੇ ਆਉਂਦੀਆਂ ਨੇ ਤੇ ਇਹ ਜਿਹੜੀਆਂ ਗੈਸਾਂ ਨੇ ਇਹ ਇੱਕ ਤਰ੍ਹਾਂ ਦਾ ਉੱਥੇ ਵਾਤਾਵਰਨ ਦੇ ਵਿੱਚ ਇਕੋਸਿਸਟਮ ਦੇ ਵਿੱਚ ਕੰਪਲੈਕਸ ਬਣਾ ਕੇ ਤੇ ਉਸ ਗਰਮੀ ਦੀਆਂ ਉਸ ਤਪਸ਼ ਨੂੰ ਆਪਣੇ ਵਿੱਚ ਅਬਜ਼ੌਰਬ ਕਰਕੇ ਉਹਨੂੰ ਵਾਪਸ ਜਿਹੜਾ ਉਹ ਵਾਤਾਵਰਨ ਵੱਲ ਨਹੀਂ ਜਾਣ ਦਿੰਦੀਆਂ, ਤੇ ਇਸ ਦੇ ਨਾਲ ਜਿਹੜਾ ਸਾਡਾ ਧਰਤੀ ਦਾ ਤਾਪਮਾਨ ਜਿਹੜਾ ਉਹ ਵੱਧਦਾ ਜਾ ਰਿਹਾ।
ਭੇਜਦੀਆਂ ਨੇ, ਵੱਧਦਾ ਚਲਾ ਜਾਂਦਾ।
ਤੇਜਪਾਲ ਜੀ, ਬੜੀਆਂ ਗੰਭੀਰ ਗੱਲਾਂ ਡਾਕਟਰ ਸਾਹਿਬ ਨੇ ਦੱਸੀਆਂ ਸਾਨੂੰ, ਹੈਂ।
ਬਿਲਕੁਲ, ਹਾਂ, ਗੰਭੀਰ ਗੱਲਾਂ ਆ, ਦੇਖੋ ਇਹ ਸੋਚਣਾ ਪੈਣਾ ਆਪਾਂ ਨੂੰ।
ਸੋਚਣਾ ਪੈਣਾ ਜੀ, ਨਹੀਂ ਤਾਂ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਊਗਾ, ਆਹ ਗਰਮੀ ਤੋਂ ਆਪਾਂ ਨੂੰ ਪਤਾ ਲੱਗ ਸਕਦਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਅੱਛਾ ਡਾਕਟਰ ਸਾਹਿਬ, ਬਹੁਤ ਸਾਰੇ ਕਾਰਨ ਤੁਸੀਂ ਦੱਸਦੇ ਨੇ ਆਲਮੀ ਤਪਸ਼ ਦੇ, ਹਨਾ?
ਆਹ
ਕੋਈ ਹੋਰ ਵੀ ਕਾਰਨ ਨੇ ਜਿਹੜੇ ਆਲਮੀ ਤਪਸ਼ ਨੂੰ ਵਧਾ ਰਹੇ ਆ?
ਦੇਖੋ, ਮੇਨ ਤੇ ਜਿਹੜਾ ਸਾਡਾ ਜੋ ਕੁਛ ਸੈਕਟਰਸ ਨੇ ਜਿਹੜੇ ਸਾਡੇ ਕੰਟਰੋਲ 'ਚ ਹੈਗੇ ਨੇ, ਕੁਝ ਜਿਹੜੇ ਸਾਡੇ ਸਾਡੇ ਕੰਟਰੋਲ 'ਚ ਨਹੀਂ ਹੈਗੇ।
ਹੂੰ
ਜੇ ਜਵਾਲਾਮੁਖੀ ਫਟਦਾ ਤੇ ਇਹ ਧਰਤੀ ਦਾ ਧਰਤੀ ਦੀ ਉਤਪਤੀ ਦਾ ਕੋਈ ਰੀਜ਼ਨ ਆ, ਉਹਦੇ 'ਚ
ਬਿਲਕੁਲ।
ਜੀ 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 ਕੁਝ ਨਹੀਂ ਕਰ ਸਕਦੇ,
ਅਸੀਂ ਤੇ ਕੁਝ ਨਹੀਂ ਕਰ ਸਕਦੇ। ਜੇ ਸੂਰਜ ਦੇ ਵਿੱਚ ਕੋਈ ਤਬਦੀਲੀ ਹੁੰਦੀ ਆ, ਜਿਸ ਤਰ੍ਹਾਂ ਆਪਾਂ ਜਾਂ ਐਸਟ੍ਰੋਨੋਮਿਕਲ ਜਾਂ ਸਾਇਲਿਸਟੀਕਲ ਬਾਡੀਜ਼ ਦੇ ਵਿੱਚ ਕੋਈ ਤੋੜ ਫੋੜ ਹੁੰਦੀ ਆ, ਉਹਦੇ 'ਚ ਆਪਾਂ ਕੁਝ ਨਹੀਂ ਕਰ ਸਕਦੇ।
ਆਹ
ਕੁਝ ਨਹੀਂ ਕਰ ਸਕਦੇ
ਪਰ ਜਿਹੜੀਆਂ ਸਾਡੀਆਂ ਮਨੁੱਖ ਦੁਆਰਾ ਜਾਂ ਹਿਊਮਨ ਜਿਹੜੀਆਂ ਡਿਸਰਪਸ਼ਨ ਨੇ, ਜਿਹੜੀਆਂ ਜਿਹੜੀ ਅਸੀਂ ਛੇੜਛਾੜ ਕੀਤੀ ਆ, ਉਹ ਮੇਨ ਜਿਹੜਾ ਨਾ ਉਹ ਇਸ ਗੱਲ ਨੂੰ ਜਿਹੜਾ ਉਹ ਖਰਾਬ ਕਰ ਰਿਹਾ ਆ।
ਜੀ।
ਅਸੀਂ ਕੁਦਰਤੀ ਸੋਮਿਆਂ ਨਾਲ ਬੜੀ ਛੇੜਛਾੜ ਕਰ ਰਹੇ ਹਾਂ। ਤੁਸੀਂ ਪਿਛਲੇ ਆਪਾਂ ਜੇ ਇੱਕ ਆਪਣਾ ਐਗਜ਼ਾਮਪਲ ਦੇ ਤੌਰ ਤੇ ਵੇਖੀਏ, ਮੈਂ ਦੋ ਹਜ਼ਾਰ ਪੰਦਰਾਂ ਸੰਨ ਦੀ ਗੱਲ ਜੇ ਆਪਾਂ ਲੈ ਲਈਏ, ਜਦੋਂ ਪੰਜਾਬ ਦੇ ਵਿੱਚ ਚਿੱਟੀ ਮੱਖੀ ਦਾ ਬੜਾ ਹਮਲਾ ਹੋਇਆ ਸੀਗਾ,
ਹੂੰ
ਜੀ,
ਉਸ ਸਾਲ ਦੇ ਵਿੱਚ ਕਲਾਈਮੇਟ ਦੇ ਵਿੱਚ ਤੁਹਾਡੇ ਪੌਣ ਪਾਣੀ ਜਾਂ ਆਬੋ ਹਵਾ 'ਚ ਇੰਨੀ ਡਿਸਰਪਸ਼ਨ ਸੀਗੀ ਵੀ ਇੱਕ ਮਹੀਨਾ ਟੈਂਪਰੇਚਰ ਅਠੱਤੀ ਡਿਗਰੀ ਤੋਂ ਲੈ ਕੇ ਚਾਲੀ ਡਿਗਰੀ ਦੇ ਵਿੱਚ ਰਹਿਣਾ, ਉਹ ਵੀ ਜੁਲਾਈ ਦੇ ਮਹੀਨੇ 'ਚ, ਤੇ ਹਵਾ 'ਚ ਨਮੀ ਦੀ ਮਾਤਰਾ ਜਿਹੜੀ ਆ ਉਹ ਤੁਹਾਡੀ ਨੱਬੇ ਪਰਸੈਂਟ ਤੋਂ ਲਾ ਕੇ ਸੌ ਪਰਸੈਂਟ ਤੱਕ ਰਹਿਣੀ।
ਆਹ ਹੂੰ
ਹੂੰ
ਇਹ ਵਰਤਾਰਾ ਕੁਦਰਤੀ ਵਰਤਾਰਾ ਨਹੀਂ ਆ।
ਹੂੰ
ਹੂੰ
ਜਲਵਾਯੂ ਦੇ ਵਿੱਚ ਔਸਤ ਹਾਲਾਤ ਨਾਲੋਂ ਵੱਖ ਹੋ ਕੇ ਜੇ ਕੋਈ ਘਟਨਾ ਵਾਪਰਦੀ ਆ ਤੇ ਉਹਨੂੰ ਆਪਾਂ ਆਲਮੀ ਤਪਸ਼ ਦਾ ਨਾਂ ਦੇਵਾਂਗੇ।
ਜੀ।
ਤੇ ਇਦਾਂ ਦੇ ਹਾਲਾਤ ਦੋ ਹਜ਼ਾਰ ਪੰਦਰਾਂ ਚ ਬਣੇ, ਇਦਾਂ ਦੇ ਹਾਲਾਤ ਦੋ ਹਜ਼ਾਰ ਬਾਈ ਚ ਬਣੇ, ਜਦੋਂ ਸਾਡੀ ਕਣਕ ਦੀ ਪ੍ਰੋਡਕਸ਼ਨ ਤੁਸੀਂ ਸਾਰਿਆਂ ਵੇਖਿਆ ਵੀ ਫਰਵਰੀ ਦਾ ਮਹੀਨਾ ਜਿਹੜਾ ਬਹੁਤ ਗਰਮ ਸੀਗਾ, ਬਰਸਾਤਾਂ ਮਾਰਚ ਦੇ ਮਹੀਨੇ ਚ ਆਈਆਂ, ਉਹ ਵੀ ਸਾਡੇ ਉੱਤਰੀ ਭਾਰਤ ਦੇ ਵਿੱਚ ਆਈਆਂ।
ਆ ਘਟ ਗਈ, ਬਹੁਤ ਗਰਮ ਸੀ। ਆਹ
ਜਿਹੜੀਆਂ ਸਾਡੀਆਂ ਦੂਜੇ ਸੂਬੇ ਸੀਗੇ, ਸਾਡੇ ਐਮਪੀ ਵਗੈਰਾ ਜਾਂ ਯੂਪੀ ਦਾ ਕੁਛ ਹਿੱਸਾ, ਉੱਥੇ ਬਾਰਿਸ਼ਾਂ ਨਹੀਂ ਹੋਈਆਂ, ਉੱਥੇ ਜਿਹੜੀ ਸਾਡਾ ਕਣਕ ਦਾ ਝਾੜ ਬਹੁਤ ਥੱਲੇ ਚਲਾ ਗਿਆ।
ਹੂੰ
ਅਸਲ 'ਚ ਚੌਹਾਨ ਸਾਹਿਬ, ਜਿਹੜੀ ਡਾਕਟਰ ਸਾਹਿਬ ਗੱਲ ਕਹਿੰਦੇ ਆ ਨਾ, ਜਿਹੜੀਆਂ ਤਬਦੀਲੀਆਂ ਤਾਂ ਬ੍ਰਹਿਮੰਡ 'ਚ ਹੋ ਰਹੀਆਂ ਹਨਾ, ਚਾਹੇ ਉਹ ਕਹਿੰਦੇ ਮੀਟੀਓਰ ਟਕਰਾ ਕੇ ਕੋਈ ਗਰਮੀ ਪੈਦਾ ਹੋ ਰਹੀ ਆ ਜਾਂ ਹੋ ਰਹੀ, ਉਹ ਤਾਂ ਨਹੀਂ ਕੋਈ ਵੀ ਆਪਣੇ ਵੱਸੋਂ ਬਾਹਰ ਹੈ, ਪਰ ਜ਼ਿਆਦਾ ਜਿਹੜਾ ਇਹਦੇ 'ਚ ਯੋਗਦਾਨ ਹੈ ਉਹ ਮਨੁੱਖ ਦਾ ਹੀ ਯੋਗਦਾਨ ਹੈ, ਜਿਹੜਾ ਅੱਜ ਅਸੀਂ ਇੰਨੀ ਗਰਮੀ।
ਹੂੰ ਹੂੰ ਹੋ ਗਈ ਹੈ, ਹੋ ਗਈ। ਹੂੰ ਹਾਂ, ਬਹੁਤ ਕੁਝ ਆਪਣੇ ਹੱਥ ਵੱਸ ਹੈ ਜੀ।
ਹਾਂ, ਅੱਛਾ ਡਾਕਟਰ ਸਾਹਿਬ, ਜਦੋਂ ਆਪਾਂ ਗੱਲ ਕਰਦੇ ਹਾਂ ਇਹਦੀ ਆਲਮੀ ਤਪਸ਼ ਦੀ, ਅਸੀਂ ਹੁਣ ਖੇਤੀਬਾੜੀ ਕਰਨ ਵਾਲੇ ਬੰਦੇ ਹਾਂ, ਕਿਸਾਨ ਹਾਂ, ਸਾਡਾ ਤੇ ਭਾਈ ਸਿੱਧਾ ਸਿੱਧਾ ਵਾਹ ਪੈਂਦਾ ਫਸਲਾਂ ਨਾਲ, ਤੇ ਜਾਂ ਉਹ ਬਾਬੇ ਵੱਲ ਦੇਖੀ ਜਾਈਦਾ ਵੀ ਮੀਂਹ ਪਵਾਉਂਦਾ ਕੱਜ ਬੱਦਲ ਲਿਆਉਂਦਾ, ਠੀਕ ਹੈ ਜੀ।
<laughs> ਬਿਲਕੁਲ ਬਿਲਕੁਲ, ਗੱਲ ਠੀਕ ਹੈ।
ਤੇ ਇਹ ਜਿਹੜੀ ਤੁਸੀਂ ਗੱਲ ਕਰਦੇ ਹੋ ਆਲਮੀ ਤਪਸ਼ ਦੀ ਜਿਹੜੀ ਗੱਲ ਕਰਦੇ ਹੋ, ਤੁਹਾਡੇ ਕੋਲ ਤੇ ਤੁਸੀਂ ਤੇ ਮਾਹਰ ਹੋ, ਅੰਕੜੇ ਇਕੱਠੇ ਕਰਦੇ ਰਹਿੰਦੇ ਹੋ, ਕਿੰਨਾ ਕੁ ਅਸਰ ਹੈ ਸਾਡੇ ਤੇ, ਪ੍ਰਭਾਵ ਕੀ ਪੈ ਰਿਹਾ ਜਿਹੜਾ ਫਸਲਾਂ ਤੇ, ਖਾਸ ਕਰ ਆਪਾਂ ਆਪਣੇ ਖਿੱਤੇ ਦੀ ਗੱਲ ਕਰ ਲਈਏ ਤਾਂ?
ਤੇਜਪਾਲ ਜੀ, ਜਦੋਂ ਇਹਦੇ ਉੱਤੇ ਨਾ ਜਿਹੜਾ ਅਸਲ ਦੇ ਵਿੱਚ ਜਿਹੜੇ ਬ੍ਰੇਨ ਸਟਾਰਮਿੰਗ ਜਾਂ ਦਿਮਾਗੀ ਲਾ ਕੇ ਗੱਲਾਂ ਸ਼ੁਰੂ ਕੀਤੀਆਂ ਗਈਆਂ ਨਾ, ਜਦੋਂ ਅਸਲ ਦੇ ਵਿੱਚ ਅਠਾਰਾਂ ਸੌ ਸੱਠ ਤੋਂ ਵਰਤਾਰਾ ਸ਼ੁਰੂ ਹੋਇਆ,
ਹਾਂ,
ਹੂੰ
ਅੱਛਾ ਜੀ,
ਅਠਾਰਾਂ ਸੌ ਸੱਠ ਤੋਂ ਲੈ ਕੇ ਤੇ ਉੱਨੀ ਸੌ ਵੀਹ ਤੱਕ ਜਿਹੜਾ ਟੈਂਪਰੇਚਰ ਹੈ ਨਾ ਧਰਤੀ ਦਾ, ਉਹ ਮਾਹਰਾਂ ਦੇ ਮੁਤਾਬਕ ਜ਼ੀਰੋ ਪੁਆਇੰਟ ਚੌਂਤੀ ਡਿਗਰੀ ਸੈਂਟੀਗ੍ਰੇਡ ਸਿਰਫ ਵਧਿਆ,
ਜਦੋਂ ਕਿ ਕਾਰਖਾਨੇ ਜ਼ਿਆਦਾ ਲੱਗੇ ਆ, ਆਪਾਂ ਕਹਿ ਸਕਦੇ ਹਾਂ ਇਸ ਚੀਜ਼ ਨੂੰ।
ਹਾਂ ਕਹਿ ਸਕਦੇ ਹਾਂ।
ਹਾਂ,
ਹੂੰ
ਉਸ ਤੋਂ ਬਾਅਦ ਜਿਹੜੇ ਅਗਲੇ ਛੇ ਦਹਾਕੇ ਸੀਗੇ ਉੱਨੀ ਸੌ ਅੱਸੀ ਤੱਕ, ਉਦੋਂ ਟੈਂਪਰੇਚਰ ਜਿਹੜਾ ਨਾ ਤਾਪਮਾਨ ਜਿਹੜਾ ਉਹ ਜ਼ੀਰੋ ਪੁਆਇੰਟ ਚੁਰਾਸੀ ਡਿਗਰੀ ਸੈਂਟੀਗ੍ਰੇਡ ਤੱਕ ਉਹਦਾ ਵਾਧਾ ਦਰਜ ਕੀਤਾ ਗਿਆ।
ਹੂੰ ਹੂੰ
ਉਸ ਤੋਂ ਲੈ ਕੇ ਅੱਗੋਂ ਉੱਨੀ ਸੌ ਸਤਾਨਵੇਂ ਤੱਕ ਜਿਹੜਾ ਉਹ ਇਹ ਜਿਹੜਾ ਤਾਪਮਾਨ ਦਾ ਵਾਧਾ ਸੀਗਾ, ਉਹ ਜ਼ੀਰੋ ਪੁਆਇੰਟ ਚੁਰਾਸੀ ਤੋਂ ਇੱਕ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਤੱਕ ਜਿਹੜਾ ਉਹ ਉਹਦਾ ਅੰਦਾਜ਼ਨ ਵਧਣਾ ਸ਼ੁਰੂ ਹੋਇਆ, ਜਿਹਦਾ ਸਿੱਧਾ ਪ੍ਰਭਾਵ ਜਿਹੜਾ ਅੱਜ ਸਾਨੂੰ ਸਾਨੂੰ ਪੜ੍ਹਾਇਆ ਜਾ ਰਿਹਾ ਜਾਂ ਸਾਨੂੰ ਦਿਖਾਇਆ ਜਾ ਰਿਹਾ ਕਿ ਸਮੁੰਦਰਾਂ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਜ਼ੀਰੋ ਪੁਆਇੰਟ ਅਠਾਸੀ ਮਿਲੀਮੀਟਰ ਜਿਹੜਾ ਨਾ ਇਸ ਸਮੇਂ ਦੇ ਦੌਰਾਨ ਵੱਧ ਗਿਆ।
ਹੂੰ ਆਹ
ਉਹਦਾ ਕਾਰਨ ਸੀਗੇ ਤੁਹਾਡੇ ਆਰਕਟਿਕ ਦੇ ਵਿੱਚ ਜਾਂ ਗਲੇਸ਼ੀਅਰਸ ਦਾ ਜਿਹੜਾ ਪਾਣੀ ਉਹ ਪਿਘਲ ਕੇ ਉਹਦੇ ਵਿੱਚ ਚਲਾ ਗਿਆ।
ਪਿਘਲ ਗਿਆ।
ਉਹ ਖਤਰੇ ਜਿਹੜੇ ਜਿਹੜੇ ਛੋਟੇ ਦੇਸ਼ ਜਿਹੜੇ ਸਮੁੰਦਰ ਦੇ ਕੰਢੇ ਵਸੇ ਆ, ਉਹਨਾਂ ਦੇ ਡੁੱਬਣ ਦਾ ਖਤਰਾ, ਉਹਨਾਂ ਦਾ ਕਈ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ,
ਕਈ ਟਾਪੂ ਕਹਿੰਦੇ ਡੁੱਬ ਸਕਦੇ ਇਹਦੇ 'ਚ।
ਕਈ ਟਾਪੂ ਡੁੱਬ ਸਕਦੇ ਆ।
ਹੂੰ
ਆਹ
ਜੇ ਇਹੋ ਵਰਤਾਰਾ ਅੱਗੇ ਵੀ ਜਾਰੀ ਰਿਹਾ ਤੇ ਸੰਨ ਇੱਕੀ ਸੌ ਤੱਕ ਸਾਡਾ ਜਿਹੜਾ ਟੈਂਪਰੇਚਰ ਆ ਨਾ ਜਿਹੜਾ, ਜੇ ਉਹ ਇੱਕ ਪੁਆਇੰਟ ਪੰਜ ਡਿਗਰੀ ਵੱਧਦਾ ਆ ਤੇ ਸਾਡੀ ਖੇਤੀ ਵਾਸਤੇ ਵੀ ਇਹ ਬੜਾ ਖਤਰਨਾਕ ਸਾਬਤ ਹੋਊਗਾ।
ਹੂੰ ਹੂੰ
ਇੱਕ ਮਾਹਰਾਂ ਦੀ ਇੱਕ ਟੀਮ ਡਾਕਟਰ ਪਾਰਥਾ ਸਾਰਥੀ ਨੇ, ਉਹਨਾਂ ਨੇ ਦੋ ਹਜ਼ਾਰ ਬਾਈ ਚ ਇੱਕ ਸਟੱਡੀ ਕੀਤੀ, ਇੱਕ ਪੇਪਰ ਉਹਨਾਂ ਨੇ ਪਬਲਿਸ਼ ਕੀਤਾ ਵੀ ਜੇ ਇਸ ਵਰਤਾਰੇ ਨੂੰ ਅਜੇ ਤੱਕ ਨਾ ਰੋਕਿਆ ਗਿਆ, ਹੁਣ ਵੀ ਇੱਥੇ ਨਾ ਆਪਾਂ ਸੋਚਿਆ ਗਿਆ, ਜਿਸ ਤਰ੍ਹਾਂ ਕਿਓਟੋ ਪ੍ਰੋਟੋਕਾਲ ਸੀਗਾ ਜਿਹੜਾ ਇੱਕ ਇੱਕ ਪੈਰਿਸ ਐਗਰੀਮੈਂਟ ਹੋਇਆ ਉਹਦੇ ਉੱਤੇ, ਉਹ ਉੱਨੀ ਸੌ ਸਤਾਨਵੇਂ ਚ ਚੱਲਿਆ।
ਹੂੰ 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 ਹਾਂਜੀ ਹਾਂਜੀ ਹੂੰ
ਜਿਹੜੇ ਗੈਰ ਵਿਕਸਿਤ ਦੇਸ਼ ਸੀ ਉਹਨਾਂ ਨੇ ਉਹਦੀ ਵਿਰੋਧਤਾ ਕੀਤੀ, ਕਿਉਂਕਿ ਵਿਕਸਿਤ ਦੇਸ਼ਾਂ ਨੇ ਹੀ ਜ਼ਿਆਦਾ ਜਿਹੜੀ ਆ ਉਹ ਗ੍ਰੀਨ ਹਾਊਸਸ ਗੈਸਸ ਨੂੰ ਪ੍ਰੋਡਕਟ ਪ੍ਰੋਡਿਊਸ, ਮਤਲਬ ਉਹਨਾਂ ਨੂੰ ਪੈਦਾ ਕਰਨ 'ਚ ਆਪਣਾ ਰੋਲ ਪਲੇ ਕੀਤਾ।
ਬਿਲਕੁਲ। ਹਾਂਜੀ ਹਾਂਜੀ
ਬਿਲਕੁਲ ਬਿਲਕੁਲ ਜੀ,
ਤੇ ਉਹਨਾਂ ਸਾਰਿਆਂ ਚੋਂ ਉਹਨਾਂ ਨੇ ਦੋ ਹਜ਼ਾਰ ਪੰਜ ਦੇ ਵਿੱਚ ਉਹਨਾਂ ਨੇ ਇਹ ਗੱਲ ਕਿਓਟੋ ਪ੍ਰੋਟੋਕਾਲ 'ਚ, ਪੈਰਿਸ ਐਗਰੀਮੈਂਟ ਦੇ ਵਿੱਚ ਇਹ ਗੱਲ ਕੀਤੀ ਵੀ ਇਹ ਸਾਰੇ ਦੇਸ਼ ਰਲ ਕੇ ਇਸ ਟੈਂਪਰੇਚਰ ਨੂੰ ਘੱਟੋ ਘੱਟ ਇਸ ਜਗ੍ਹਾ ਤੇ ਰੱਖਣ ਲਈ ਆਪੋ ਆਪਣੇ ਉਪਰਾਲੇ ਕਰਨਗੇ।
ਜੀ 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 ਜੀ
ਤੇ ਉਹਦੇ ਵਿੱਚ ਇਹਨਾਂ ਨੂੰ ਇਹਨਾਂ ਗ੍ਰੀਨ ਹਾਊਸਸ ਗੈਸਾਂ ਦਾ ਜਿਹੜਾ ਐਮਿਸ਼ਨ ਸੀ, ਜਿਹੜੀ ਇਹਨਾਂ ਦਾ ਉਤਪਾਦਨ ਸੀ, ਉਹਨਾਂ ਨੂੰ ਘਟਾਉਣ ਲਈ ਇਹਨਾਂ ਨੇ ਵੱਖ-ਵੱਖ ਜਿਹੜੀਆਂ ਚੀਜ਼ਾਂ ਅਪਣਾਉਣ ਲਈ ਕਿਹਾ, ਜਿਹਦੇ ਵਿੱਚ ਫੋਰੈਸਟੇਸ਼ਨ ਸੀਗੀ, ਜਿਹਦੇ ਵਿੱਚ ਇਹੋ ਜਿਹੇ ਆਪਣਾ ਫਿਊਲ ਲੱਭਣੇ ਜਿਹੜੀਆਂ ਜਿਨ੍ਹਾਂ ਦੇ ਨਾਲ ਇਹਨਾਂ ਗੈਸਾਂ ਦਾ ਘੱਟ ਤੋਂ ਘੱਟ ਵਿਸਰਜਨ ਹੋਵੇ।
ਹੂੰ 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 ਹੂੰ
ਨੋ ਡਾਊਟ ਇੱਥੇ ਕੰਮ ਵੀ ਹੋ ਰਿਹਾ ਕਾਫੀ, ਜਿਸ ਤੋਂ ਜਦੋਂ ਅਸੀਂ ਡੀਜ਼ਲ ਤੋਂ ਪੈਟਰੋਲ ਵਾਲੇ ਪਾਸੇ, ਪੈਟਰੋਲ ਤੋਂ ਸੀ ਐਨ ਜੀ ਤੇ ਸੀ ਐਨ ਜੀ ਤੋਂ ਅਸੀਂ ਅੱਜ ਈ ਵੀ ਤੇ ਆ ਗਏ ਹਾਂ, ਤੇ ਕੁਛ ਨਾ ਕੁਛ ਤੇ ਫਰਕ ਪਊਗਾ,
ਹਾਂਜੀ ਹਾਂਜੀ ਹੂੰ
ਹੋਊਗਾ ਜੀ।
ਪਰ ਉਹਦਾ ਨੁਕਸਾਨ ਇੰਨਾ ਹੋ ਚੁੱਕਿਆ ਆ ਵੀ ਅੱਜ ਸਾਨੂੰ ਬਹੁਤ ਸਾਰੇ ਉਪਰਾਲਿਆਂ ਦੀ ਲੋੜ ਆ।
ਲੋੜ ਆ, ਬਿਲਕੁਲ ਬਿਲਕੁਲ।
ਉਹਦੀ ਭਰਪਾਈ ਕਰਨੀ ਬੜੀ ਔਖੀ ਹੈ, ਬੜੀ ਔਖੀ।
ਆਹ ਦੇਖੋ, ਜਿੱਦਾਂ ਆਪਾਂ ਗੱਲ ਕਰਦੇ ਆ ਹੁਣ ਪੰਜਾਬ 'ਚ, ਇੱਕ ਦਿਨ ਡਾਕਟਰ ਸਾਹਿਬ ਨਾਲ ਮੈਂ ਗੱਲ ਕਰਾਂ ਤੇ ਸਾਰਾ ਜਿਹੜਾ ਜੰਗਲ ਆ ਉਹ ਛੇ ਪਰਸੈਂਟ ਤੋਂ ਵੀ ਘੱਟ ਹੈ, ਜਦ ਕਿ ਤੇਤੀ ਪਰਸੈਂਟ ਤਾਂ ਚਾਹੀਦਾ।
ਹਾਂ ਹਾਂ, ਤੇਤੀ ਚਾਹੀਦਾ ਜੀ।
ਹਾਂ
ਅੱਛਾ ਡਾਕਟਰ ਸਾਹਿਬ, ਬਹੁਤ ਸਾਰੇ ਅਦਾਰਿਆਂ ਦਾ ਮੌਸਮੀ ਤਬਦੀਲੀ ਦੇ ਵਿੱਚ ਕੀ ਯੋਗਦਾਨ ਹੈ, ਆਪ ਇਹਦੇ ਇਸ ਬਾਰੇ ਸਾਨੂੰ ਜ਼ਰੂਰ ਦੱਸੋ, ਕਿਉਂਕਿ ਹਾਂਜੀ।
ਡਾਕਟਰ ਸਾਹਿਬ, ਇੱਕ ਮੈਂ ਇੱਕ ਪਿੱਛੇ ਪਿਛਲੇ ਸਾਲ ਜਿਸ ਤਰ੍ਹਾਂ ਤੁਸੀਂ ਵੀ ਹੋਈ ਸਾਡੀ ਨਾ ਇਹ ਦਿੱਲੀ ਦੇ ਵਿੱਚ ਕੁਆਲਿਟੀ ਮੈਨੇ ਏਅਰ ਕੁਆਲਿਟੀ ਮੈਨੇਜਮੈਂਟ ਦੇ ਸਾਡੀ ਸੈਕਟਰੀ ਲੈਵਲ ਤੇ ਇੱਕ ਮੀਟਿੰਗ ਹੋਈ ਸੀਗੀ।
ਜੀ।
ਹੂੰ
ਉਹਦੇ ਵਿੱਚ ਨਾ ਇੱਕ ਪੰਜਾਬ ਵਾਲਿਆਂ ਨੇ ਜਾਂ ਪੰਜਾਬ ਦੇ ਕਿਸਾਨਾਂ ਨੇ ਕਿਹਾ ਵੀ ਤੁਹਾਡੀ ਆਪਣੀ ਪੋਲਿਊਸ਼ਨ ਦਿੱਲੀ ਜਾਂ ਮੈਟਰੋਜ਼ ਦੀ ਬੜੀ ਆ ਤੇ ਤੁਸੀਂ ਸਾਡੇ ਸਟਬਲ ਬਰਨਿੰਗ ਜਾਂ ਸਾਡੀ ਰਹਿੰਦ ਖੂੰਹਦ ਜਾਂ ਪਰਾਲੀ ਨੂੰ ਅੱਗ ਲਾਉਣ ਲਈ ਜ਼ਿੰਮੇਵਾਰ ਠਹਿਰਾਉਂਦੇ ਜੇ।
ਉਹਨੂੰ ਜ਼ਿੰਮੇਵਾਰ ਠਹਿਰਾਈ ਜਾਂਦੇ ਹੋ।
ਤੇ ਜਿਹੜੇ ਸਾਡੇ ਏ ਕਿਊ ਐਮ ਸੀਗੇ ਨਾ ਜੀ, ਉਹਨਾਂ ਨੇ ਕਿਹਾ ਜੀ ਸਾਡਾ ਜਿਹੜਾ ਪੋਲਿਊਸ਼ਨ ਦਾ ਲੈਵਲ ਆ ਨਾ ਜਿਹੜਾ ਸਾਡਾ, ਉਹ ਇੱਥੋਂ ਤੱਕ ਆ, ਤੇ ਜਦੋਂ ਤੁਸੀਂ ਪਰਾਲੀ ਨੂੰ ਅੱਗ ਲਾਉਂਦੇ ਜੇ ਉਹ ਇੱਥੋਂ ਤੱਕ ਆ ਜਾਂਦਾ, ਯਾਨੀ ਕਿ ਅਸੀਂ ਤੇ ਉੱਥੋਂ ਇੱਕ ਗੱਲ ਆਉਂਦੀ ਆ ਵੀ ਜਿਹੜਾ ਉਹਨਾਂ ਕਾਰਕਾਂ ਦੇ ਵਿੱਚ ਇੰਡਸਟਰੀਅਲਾਈਜੇਸ਼ਨ ਉਹ ਬੜਾ ਵੱਡਾ ਫੈਕਟਰ ਆ ਜੀ।
ਮਤਲਬ ਪਹਿਲਾਂ ਗਲ ਤੱਕ ਆ ਤੇ ਉਹ ਸਿਰ ਤੋਂ ਵੀ ਤਾਂਹ ਲੰਘ ਜਾਂਦਾ।
ਉਹਦੇ ਵਿੱਚ ਸਭ ਨੰਬਰ ਇੱਕ ਉਹਨਾਂ ਦਾ ਆਇਆ ਜੀ। ਇੰਡਸਟਰੀਅਲਾਈਜੇਸ਼ਨ ਕਰਕੇ ਜਿਹੜੀਆਂ ਗ੍ਰੀਨ ਹਾਊਸਸ ਗੈਸਾਂ ਦਾ ਐਮਿਸ਼ਨ ਹੁੰਦਾ ਆ ਜਿਹੜਾ, ਉਹ ਇੱਕ ਵੱਡਾ ਕਾਰਨ ਆ। ਦੂਜਾ ਵੱਡਾ ਕਾਰਨ ਆ ਉਹ ਹੈਗਾ ਆ ਤੁਹਾਡੇ ਵਹੀਕਲਸ। ਵਹੀਕਲਸ ਜਿਹੜੇ ਆ ਉਹਨਾਂ ਦਾ ਪ੍ਰੋਡਕਸ਼ਨ ਜਾਂ ਉਹਨਾਂ ਦੀ ਵਿਕਰੀ ਇੱਕ ਕਿਸੇ ਦੇਸ਼ ਦਾ ਵਿਕਸਿਤ ਹੋਣ ਦੀਆਂ ਨਿਸ਼ਾਨੀ ਤੇ ਹੋ ਸਕਦੀ ਆ, ਪਰ ਉਹ ਐਟ the cost of ਤੁਹਾਡੀ ਲਾਈਫ ਜਾਂ ਤੁਹਾਡਾ ਮਨੁੱਖੀ ਜੀਵਨ ਜਾਚ ਖਤਮ ਕਰਨ ਦੇ ਜਾਂ ਜਿਹਨੂੰ ਹਿਊਮਨ ਐਗਜ਼ਿਸਟੈਂਸ ਦੇ ਮੁਕਾਬਲੇ ਉਹ ਜਿਹੜੀ ਆ ਉਹ ਉਹਦੀ
ਹੂੰ
ਉਹ ਬਹੁਤ ਮਹਿੰਗੀ ਪੈਂਦੀ ਹੈ।
ਵੈਲਿਊ ਬਹੁਤ ਮਹਿੰਗੀ ਪੈਂਦੀ ਆ।
ਬਹੁਤ ਮਹਿੰਗੀ, ਗਲਤ ਆ ਉਹ।
ਸੋ ਇੰਡਸਟਰੀਅਲਾਈਜੇਸ਼ਨ ਤੋਂ ਬਾਅਦ ਵਹੀਕਲ ਜਿਹੜੀ ਪੋਲਿਊਸ਼ਨ ਆ ਉਹ ਬੜਾ ਵੱਡਾ ਕਾਰਨ ਆ। ਉਸ ਤੋਂ ਬਾਅਦ ਸਾਡਾ ਐਗਰੀਕਲਚਰ ਦਾ ਆ ਜਾਂਦਾ ਆ, ਜਿਹਦੇ ਵਿੱਚ ਅਸੀਂ ਤੁਸੀਂ ਪਿਛਲੇ ਸਾਲਾਂ 'ਚ ਵੇਖਿਆ ਵੀ ਜਦੋਂ ਸਟਬਲ ਬਰਨਿੰਗ ਜਾਂ ਸਾਡੀ ਜਿਹੜੀ ਆ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਆ ਪਰਾਲੀ ਨੂੰ ਅੱਗ ਲਾਉਂਦੇ ਆ ਪਰਾਲੀ ਨੂੰ ਅੱਗ ਲਾਉਣ ਦੇ ਨਾਲ ਬਹੁਤ ਹਾਈ ਲੈਵਲ ਤੇ ਤੇ ਪ੍ਰੋਜੈਕਸ਼ਨ ਨਹੀਂ ਹੁੰਦੀ, ਪਰ ਕੁਝ ਏਰੀਏ ਦੇ ਵਿੱਚ ਉਹਦਾ ਅਸਰ ਜਿਹੜਾ ਨਜ਼ਰ ਆਉਂਦਾ ਆ।
ਪਰਾਲੀ ਨੂੰ ਜਦੋਂ ਅੱਗ ਲਾਉਂਦੇ ਆ
ਤੇ ਉਸ ਪਰਾਲੀ ਨੂੰ ਅੱਗ ਲਾਉਣ ਨਾਲ ਜਿਹੜਾ ਸਾਡਾ ਮਾਈਕਰੋ ਕਲਾਈਮੇਟ ਆ, ਜਿਹਨੂੰ ਅਸੀਂ ਕਹਿੰਦੇ ਆ ਵੀ ਜੇ ਇੱਕ ਖੇਤ ਆ, ਆਪਾਂ ਪੰਜਾਬ 'ਚ ਕਹਿੰਦੇ ਆ ਵੀ ਇੱਕ ਖੇਤ ਜਿਹੜਾ ਉਹ ਦੂਜੇ ਖੇਤ ਨਾਲ ਨਹੀਂ ਰਲਦਾ, ਇੱਕ ਮਰਲਾ ਦੂਜੇ ਮਰਲੇ ਨਾਲ ਨਹੀਂ ਲੜਦਾ।
ਹੂੰ
ਅੱਜ ਇੱਥੇ ਜ਼ਮੀਨ ਤੁਹਾਡੀ ਰੇਤਲੀ ਆ, ਅੱਗੇ ਤੁਹਾਡਾ ਬੇਟ ਆ, ਉਸ ਤੋਂ ਅੱਗੇ ਦੋਨਾ ਸ਼ੁਰੂ ਹੋ ਜਾਂਦਾ ਆ।
ਜੀ ਜੀ
ਇਸੇ ਤਰ੍ਹਾਂ ਕਿਸੇ ਕਿਸੇ ਸ਼ਹਿਰ ਦਾ ਜਾਂ ਕਿਸੇ ਸੂਬੇ ਦਾ ਜਾਂ ਕਿਸੇ ਦੇਸ਼ ਦਾ ਮਾਈਕਰੋ ਕਲਾਈਮੇਟ ਇਹਦੇ ਨਾਲ ਇੰਨਾ ਪ੍ਰਭਾਵਿਤ ਹੋ ਰਿਹਾ ਵੀ ਸਾਡੇ ਸਾਇੰਸਦਾਨਾਂ ਨੂੰ ਉਹਨਾਂ ਸਮਿਆਂ ਲਈ ਜਦੋਂ ਪਾਪੂਲੇਸ਼ਨ ਨੇ ਵਧਣਾ ਤੇ ਉਹਨਾਂ ਨੂੰ ਅੰਨ ਪਾਣੀ ਖਵਾਉਣ ਲਈ ਸਾਨੂੰ ਉਹਨਾਂ ਵੈਰਾਈਟੀਆਂ ਦੀ ਇਜਾਦ ਕਰਨੀ ਪੈਣੀ ਆ ਜਿਹੜੀਆਂ ਇਸ ਹਾਈ ਟੈਂਪਰੇਚਰ ਤੇ ਤੇ ਘੱਟ ਪਾਣੀ ਦੇ ਉੱਤੇ ਜਿਹੜਾ ਉਹ ਆਪਣਾ ਸਰਵਾਈਵ ਕਰ ਸਕਣ, ਤਾਂ ਕਿ ਉਹ ਬੈਲੈਂਸ ਬਣਿਆ ਰਹੇ, ਜੇ ਸਾਡੀ ਆਬਾਦੀ ਵਧਣ ਡਈ ਆ ਤੇ ਸਾਡੀ ਇਹ ਵੀ ਬਣੇ।
ਹੂੰ ਹੂੰ ਹੂੰ
ਇਹਦੇ ਚ ਤਿੰਨਾਂ ਕਾਰਕਾਂ ਦੇ ਵਿੱਚ ਅਸੀਂ ਜਿਹੜਾ ਡੀਫੋਰੈਸਟੇਸ਼ਨ ਆ, ਇੰਡਸਟਰੀਅਲਾਈਜੇਸ਼ਨ ਪਹਿਲਾ ਕਾਰਕ ਸੀਗਾ ਜੀ, ਦੂਜਾ ਸਾਡੇ ਵਹੀਕਲ ਪੋਲਿਊਸ਼ਨ ਸੀਗਾ, ਡੀਫੋਰੈਸਟੇਸ਼ਨ ਸਾਡਾ ਬੜਾ ਵੱਡਾ ਕਾਰਕ ਆ ਜੀ।
ਜੀ,
ਰੁੱਖ ਜਿਸ ਤਰ੍ਹਾਂ ਤੁਸੀਂ ਹੁਣੇ ਹੀ ਦੱਸਿਆ ਵੀ ਰੁੱਖ ਤੇਤੀ ਪਰਸੈਂਟ ਚਾਹੀਦੇ ਆ ਤੇ ਛੇ ਪਰਸੈਂਟ ਆ, ਛੇ ਪਰਸੈਂਟ ਵੀ ਤਾਂ ਆ ਵੀ ਕੁਛ ਏਰੀਆ ਦੇ ਵਿੱਚ ਦਰਿਆਵਾਂ ਦੇ ਕੋਲ ਪਪੂਲਰ ਦੀ ਖੇਤੀ ਹੋਣ ਡਈ ਆ, ਕੁਝ ਲੋਕ ਪਪੂਲਰ ਵਾਲੇ ਪਾਸੇ ਆਏ ਆ, ਕੁਝ ਬਾਗਾਂ ਵਾਲੇ ਪਾਸੇ ਆਏ ਆ,
ਆਹ ਬਿਲਕੁਲ ਬਿਲਕੁਲ ਤਾਂ ਹੈ ਜੀ।
ਹੂੰ ਹੂੰ
ਨਹੀਂ ਤੇ ਸਾਡਾ ਸਿਸਟਮ ਜਿਹੜਾ ਉਹ ਬੜਾ ਖਰਾਬ ਹੋਣ ਜਾ ਰਿਹਾ। ਮੁੱਖ ਕਾਰਕ ਜਿਹੜੇ ਸਾਡੇ ਇਹ ਤਿੰਨ ਆ। ਇਸ ਤੋਂ ਇਲਾਵਾ ਜਦੋਂ ਪੈਡੀ ਦੀ ਕਲਟੀਵੇਸ਼ਨ, ਜਿਹੜੀ ਝੋਨੇ ਦੀ ਕਲਟੀਵੇਸ਼ਨ ਹੁੰਦੀ ਆ ਨਾ ਜੀ, ਉਹ ਮਿਥੇਨ ਗੈਸ ਨੂੰ ਬਹੁਤ ਪੈਦਾ ਕਰਦੀ ਆ।
ਜੀ ਜੀ ਆਹ
ਅੱਜ ਦੀ ਤਰੀਕ ਦੇ ਵਿੱਚ ਮਿਥੇਨ ਜਿਹੜਾ ਨਾ ਸਭ ਤੋਂ ਖਤਰਨਾਕ ਜਿਹੜਾ ਉਤਪਾਦ ਆ ਜਿਹੜਾ ਗਲੋਬਲ ਵਾਰਮਿੰਗ ਨੂੰ ਨਾ ਗਲੋਬਲ ਵਾਰਮਿੰਗ ਦੇ ਵਿੱਚ ਐਡੀਸ਼ਨ ਕਰ ਰਿਹਾ ਆ।
ਬਿਲਕੁਲ।
ਹੂੰ
ਤੇ ਬਾਕੀ ਕਾਰਨਾਂ ਨੂੰ ਤੁਸੀਂ ਕੰਟਰੋਲ ਕਰਦੇ ਜੇ, ਪਰ ਜੇ ਅਸੀਂ ਝੋਨੇ ਦੀ ਪ੍ਰੋਡਕਸ਼ਨ ਨੂੰ ਘਟਾਉਂਦੇ ਆ ਜਾਂ ਇਹਦੇ ਥੱਲੇ ਏਰੀਆ ਘਟਾਉਂਦੇ ਆ, ਕਈ ਸਮੱਸਿਆਵਾਂ ਸਾਡੇ ਅੱਖਾਂ ਖਾਦ ਪਦਾਰਥਾਂ ਦੀ ਘਟ ਜੂਗੀ, ਕਈ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਣਗੀਆਂ।
ਹੂੰ
ਜਿਵੇਂ ਸਾਡੇ ਸਾਇੰਸਦਾਨ ਨੇ, ਉਹਨਾਂ ਨੇ ਇਹ ਦੱਸਿਆ ਆ ਵੀ ਜੇ ਇਸੇ ਹਾਲਾਤ ਦੇ ਨਾਲ ਸਾਡੀ ਤਬਦੀਲੀ ਇਸੇ ਤਰ੍ਹਾਂ ਰਹੀ, ਡਾਕਟਰ ਬਰਾਸ ਐਟਲ ਨੇ, ਡਾਕਟਰ ਪਾਰਥਾ ਸਾਰਥੀ ਆ, ਉਹਨਾਂ ਨੇ ਇੱਕ ਫਿਗਰ ਦਿੱਤੀ ਆ ਵੀ ਛੇ ਪਰਸੈਂਟ ਤੋਂ ਲੈ ਕੇ ਤੇ ਸੱਤ ਪੁਆਇੰਟ ਚਾਰ ਪਰਸੈਂਟ ਤੱਕ, ਛੇ ਪਰਸੈਂਟ ਸਾਡਾ ਕਣਕ ਦਾ ਝਾੜ ਘਟੇਗਾ, ਸਾਡਾ ਸੀਰੀਅਲਸ ਦਾ, ਨਾਰਮਲ ਸੀਰੀਅਲਸ ਝੋਨਾ ਵੀ ਆ ਜਾਊਗਾ ਜਾਂ ਬਾਜਰਾ ਜਾਂ ਦੂਜੀਆਂ ਚੀਜ਼ਾਂ ਆ ਜਾਣਗੀਆਂ, ਉਹਨਾਂ ਦਾ ਸੱਤ ਪੁਆਇੰਟ ਚਾਰ ਪਰਸੈਂਟ ਤੱਕ ਮੇਜ਼ ਦਾ, ਤੁਹਾਡੀ ਮੱਕੀ ਦਾ ਝਾੜ ਜਿਹੜਾ ਉਹ ਸੱਤ ਪੁਆਇੰਟ ਚਾਰ ਪਰਸੈਂਟ ਤੱਕ ਜਿਹੜਾ ਉਹ ਘਟ ਸਕਦਾ ਆ, ਜੇ ਇਹ ਤਬਦੀਲੀ ਇਸੇ ਤਰ੍ਹਾਂ ਹੀ ਜਾਰੀ ਰਹੀ ਤੇ।
ਹੂੰ ਘਟ ਜਾਏਗਾ।
ਹੂੰ
ਹਾਂ, ਅੱਛਾ ਡਾਕਟਰ ਸਾਹਿਬ, ਸਾਡੇ ਨਾ ਇੱਕ ਆਦਤ ਬਣੀ ਹੋਈ ਆ ਆਪਣੇ, ਚਲੋ ਹਰੇਕ ਬੰਦੇ ਦੀ ਅਲੱਗ-ਅਲੱਗ ਸੋਚ ਹੁੰਦੀ ਆ, ਪਰ ਇੱਕ ਆਦਤ ਆ ਵੀ ਭਾਈ ਜਦੋਂ ਕੋਈ ਗੱਲ ਹੁੰਦੀ ਆ ਨਾ, ਚੰਗਾ ਕੰਮ ਕੀਤਾ ਉਹ ਤਾਂ ਮੈਂ ਕੀਤਾ, ਮਾੜਾ ਕੰਮ ਕੋਈ ਹੋ ਗਿਆ ਤੇ ਉਹਨੇ ਕੀਤਾ, ਚੌਹਾਨ ਸਾਹਿਬ ਨੇ ਕੀਤਾ, ਹਨਾ।
<laughs> ਹੂੰ ਬਿਲਕੁਲ।
ਇਹ ਅਸੀਂ ਇੱਕ ਦੂਜੇ ਤੇ ਪੱਲਾ ਝਾੜ ਦਈਦਾ ਦਵਾ ਸੱਟ, ਹਨਾ।
ਹਾਂ,
ਇੰਡਸਟਰੀ ਵਾਲੇ ਕਿਸਾਨਾਂ ਨੂੰ ਕਹੀ ਜਾਂਦੇ ਆ, ਕਿਸਾਨ ਇੰਡਸਟਰੀ ਵਾਲਿਆਂ ਨੂੰ ਕਹੀ ਜਾਂਦੇ ਆ, ਜਦ ਕਿ ਯੋਗਦਾਨ ਆਪਾਂ ਸਾਰਿਆਂ ਦਾ ਰਲਵਾਂ ਮਿਲਵਾਂ ਹੀ
ਸਾਰਿਆਂ ਦਾ,
ਸਾਰਿਆਂ ਦਾ ਸਾਰਿਆਂ ਦਾ ਸਾਰਿਆਂ ਦਾ
ਆ, ਹਨਾ।
ਸਾਰਿਆਂ ਦਾ।
ਸਾਰਿਆਂ ਦਾ।
ਆ ਜਿਹੜਾ ਤੁਸੀਂ ਮਾਈਕਰੋ ਕਲਾਈਮੇਟ ਦੀ ਗੱਲ ਕਰਦੇ ਆ ਵੀ ਇਹ ਚੇਂਜ ਹੋ ਰਿਹਾ, ਇਹਦੇ ਪ੍ਰਭਾਵਿਤ ਤੇ ਹੋ ਗਿਆ, ਹੁਣ ਇਹ ਵੀ ਸਾਨੂੰ ਥੋੜਾ ਜਿਹਾ ਸ਼ਬਦਾਂ 'ਚ ਜ਼ਰੂਰ ਦੱਸੋ ਵੀ ਭਾਈ ਹੁਣ ਅਸੀਂ ਕਰੀਏ ਕੀ।
ਹੂੰ
ਅਕਸਰ ਇਹ ਤੋਂ ਹੁਣ ਨਿਜਾਤ ਤੇ ਪਾਉਣੀ ਆ ਨੇ ਆਪਾਂ।
ਹੂੰ
ਦੇਖੋ ਜੀ, ਆਲਮੀ ਤਪਸ਼ ਦੇ ਵਿੱਚ ਦੋ ਫੈਕਟਰ ਜਿਹੜੇ ਆ ਨਾ, ਉਹ ਤਾਪਮਾਨ ਦਾ ਵਧਣਾ
ਬਿਲਕੁਲ ਜੀ, ਬਿਲਕੁਲ।
ਹੂੰ
ਤੇ ਬਾਰਿਸ਼ਾਂ ਦੀ ਇੱਕ ਕਹਿ ਲਓ ਅਰਾਜਕਤਾ ਇੱਕ ਤਰ੍ਹਾਂ ਦੀ, ਇਦਾਂ ਦੀ ਹਾਲਾਤ ਬਣ ਜਾਣੇ ਵੀ ਜੇ ਬਾਰਿਸ਼
ਹੂੰ
ਆਉਂਦੀ ਆ ਤਾਂ ਇੱਕਦਮ ਆਉਂਦੀ ਜ਼ਿਆਦਾ।
ਹੁੰਦੀ ਆ ਤੇ ਡਰਾਊਟ ਵਰਗੀ ਇੱਕ ਹਾਲਤ ਹੋ ਜਾਣਗੇ, ਸੋਕੇ ਵਾਲੇ ਹਾਲਾਤ ਨੇ, ਜੇ ਆਊਗੀ ਤੇ ਫਲੱਡਿੰਗ ਕਰ ਦੂਗੀ,
ਹਾਂ ਹਾਂ ਹਾਂ।
ਹੁਣ ਵੀ ਇਦਾਂ ਹੀ ਆਉਂਦੀ ਆ,
ਹੂੰ ਉਹੀ ਉਹੀ।
ਹਾਂ
ਇੰਨਾ ਤੇਜ਼ ਮੀਂਹ ਨਹੀਂ, ਅੱਗੇ ਝੜੀਆਂ ਲੱਗਦੀਆਂ ਹੁੰਦੀਆਂ ਜੀ, ਹੁਣ ਮੀਂਹ ਬਹੁਤ ਤੇਜ਼ ਪੈ ਰਿਹਾ।
ਹੜਾਂ ਹੜਾਂ ਵਾਲੇ ਹਾਲਾਤ ਆ।
ਹਾਂਜੀ ਹਾਂਜੀ
ਤੇ ਜਿਹੜਾ ਆਪਾਂ ਧਰਤੀ ਹੇਠਲੇ ਪਾਣੀ ਦਾ ਦੋਹਨ ਕਰ ਰਹੇ ਆ, ਜਿਹੜਾ ਉਹਨੂੰ ਕੱਢ ਕੇ ਅਸੀਂ ਫਸਲਾਂ ਦੇ ਰੂਪ ਦੇ ਵਿੱਚ ਅਸੀਂ ਉਹਨੂੰ ਵਰਤ ਰਹੇ ਆ ਨਾ, ਇਹ ਇਹਦੇ ਉੱਤੇ ਥੋੜੀ ਜੀ ਥੋੜੀ ਸਾਨੂੰ ਨਾ ਸਾਨੂੰ ਡਾਈਵਰਸੀਫਿਕੇਸ਼ਨ ਕਰਕੇ, ਸਾਨੂੰ ਤਬਦੀਲੀ ਕਰਕੇ ਆਪਣੇ ਝੋਨੇ ਨੂੰ ਬੀਜਣ ਦੇ ਢੰਗ ਦੇ ਵਿੱਚ, ਜੇ ਅਸੀਂ ਨਾਰਥ ਇੰਡੀਆ ਦੀ ਜਾਂ ਉੱਤਰੀ ਭਾਰਤ ਦੀ ਗੱਲ ਕਰੀਏ ਤੇ ਇਹਦੇ ਵਿੱਚ ਸਾਡਾ ਪੰਜਾਬ, ਹਰਿਆਣਾ, ਵੈਸਟਰਨ ਯੂਪੀ, ਇਸ ਏਰੀਏ ਦੇ ਵਿੱਚ ਜਿਹੜਾ ਝੋਨੇ ਦੀ ਖੇਤੀ ਆ ਨਾ, ਉਹਨੂੰ ਥੋੜਾ ਜਿਹਾ ਮੱਕੀ ਵਾਲੇ ਪਾਸੇ ਜਾਂ ਉਹਨਾਂ ਫਸਲਾਂ ਵਾਲੇ ਪਾਸੇ ਲੈ ਕੇ ਜਾਈਏ, ਫਸਲੀ ਵਿਭਿੰਨਤਾ ਬਾਰੇ ਕਰੀਏ, ਤਾਂ ਫਿਰ ਸਾਡਾ ਥੋੜਾ ਥੋੜਾ ਸਾਡਾ ਜਿਹੜਾ ਨਾ ਅਸੀਂ ਉਹ ਪਿਛਾਂਹ ਨੂੰ ਵਾਪਸ ਵਾਲੇ ਪਾਸੇ ਨੂੰ ਚੱਲ ਸਕਦੇ ਹਾਂ।
ਜੀ। ਹੂੰ ਹੂੰ
ਨਹੀਂ ਤੇ ਇਹ ਜਿਹੜਾ ਮਤਲਬ ਪਾਣੀ ਦਾ ਜਿਹੜਾ ਅਸੀਂ ਧਰਤੀ ਚੋਂ ਕੱਢ ਰਹੇ ਹਾਂ, ਇਹਦੇ ਨਾਲ ਸਾਡਾ ਹਰ ਸਾਲ ਵਾਟਰ ਦਾ ਲੈਵਲ, ਪਾਣੀ ਦਾ ਲੈਵਲ, ਸਿਰਫ ਪਾਣੀ ਦਾ ਲੈਵਲ ਨਹੀਂ ਜਾ ਰਿਹਾ ਥੱਲੇ, ਸਾਡਾ ਪਾਣੀ ਦੂਸ਼ਿਤ ਹੋ ਰਿਹਾ।
ਹੂੰ ਹੂੰ ਹੂੰ
ਤੁਹਾਡੀਆਂ ਜਿਹੜੀਆਂ ਨਾਈਟ੍ਰੋਜਨਸ ਖਾਦਾਂ ਨੇ ਨਾ, ਜਿਹੜੀ ਯੂਰੀਆ ਦੀ ਵਰਤੋਂ ਆ, ਮੈਂ ਵਰਤੋਂ ਲਫ਼ਜ਼ ਨਹੀਂ ਕਰਦਾ, ਦੁਰਵਰਤੋਂ ਦੀ ਗੱਲ ਆ।
ਜੀ। ਹੂੰ
ਸਾਡੀ ਰਿਕਮੈਂਡੇਸ਼ਨ ਯੂਨੀਵਰਸਿਟੀ ਦੀ ਇੱਕ ਸੌ ਦਸ ਕਿਲੋ ਦੀ ਸੀਗੀ, ਸਰਕਾਰ ਨੇ ਕੋਸ਼ਿਸ਼ ਕੀਤੀ ਵੀ ਇਹਨਾਂ ਲੋਕਾਂ ਨੂੰ ਪੰਜਾਹ ਕਿਲੋ ਦੀ ਬੋਰੀ ਪਾਉਣ ਦੀ ਇੱਕ ਆਦਤ ਹੈ, ਉਹਨਾਂ ਨੇ ਬੋਰੀ ਪੰਤਾਲੀ ਕਿਲੋ ਦੀ ਕਰ ਲਈ।
ਆਹ
ਉਹ ਅਸੀਂ ਪੰਤਾਲੀ ਕਿਲੋ ਦੀ ਬੋਰੀ ਤੇ ਕਰ ਲਈ, ਪਰ ਅਸੀਂ ਸਾਡੇ ਕਿਸਾਨ ਨੇ ਉਹਨੂੰ ਵਧਾਉਣ ਦੇ ਚੱਕਰ 'ਚ ਦੋ ਬੋਰੀਆਂ ਦੀਆਂ ਬਜਾਏ ਤਿੰਨ ਬੋਰੀਆਂ ਕਰਤੀਆਂ।
ਤਿੰਨ ਕਰਤੀਆਂ। ਹੂੰ
ਇਹਨਾਂ ਜਿੰਨੀਆਂ ਤੁਹਾਡੀਆਂ ਯੂਰੀਆ ਵਾਲੀਆਂ ਖਾਦਾਂ, ਨਾਈਟ੍ਰੋਜਨਸ ਖਾਦਾਂ, ਇਹਨਾਂ ਦੀ ਵਰਤੋਂ ਜਿਹੜੀ ਉਹ ਧਰਤੀ ਹੇਠਲੇ ਪਾਣੀ ਨੂੰ ਗੰਧਲਾ ਵੀ ਕਰ ਰਹੀ ਆ, ਖਰਾਬ ਵੀ ਕਰ ਰਹੀ ਆ।
ਜੀ ਆ ਦੇਖੋ, ਗੱਲ ਫੇਰ ਉਹੀ ਹੈ ਵੀ ਭਾਈ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਅ ਕਰਨੇ ਪੈਣੇ ਆ, ਫੇਰ ਜਾ ਕੇ ਕੋਈ ਗੱਲ ਬਣਨੀ ਆ, ਨਹੀਂ ਤੇ ਐਦਾਂ ਹੀ ਅਸੀਂ ਰਹਿਣਾ।
ਹੂੰ ਸੰਭਲਣਾ ਪਊਗਾ ਜੀ।
ਇਹ ਜਿਸ ਹਿਸਾਬ ਨਾਲ ਇਸ ਸਾਲ ਗਰਮੀ ਵਧੀ ਆ, ਜੇ ਹੋਰ ਵੱਧ ਗਈ ਤੇ ਮੈਨੂੰ ਲੱਗਦਾ ਵੀ ਇਹ ਸਾਡੀ ਚਮੜੀ ਜਿਹੜੀ ਆ ਸਿੱਧੀ ਸਿੱਧੀ ਸਾੜਨ ਲੱਗ ਪਊਗੀ, ਹਨਾ।
ਬਿਲਕੁਲ ਜੀ ਬਿਲਕੁਲ।
ਜਸੋ ਜਦੋਂ ਓਜ਼ੋਨ ਦੇ ਵਿੱਚ ਹੋਲ ਹੋ ਰਿਹਾ ਆ ਤੇ
ਤੇ
ਹੂੰ
ਹਾਂਜੀ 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 ਬਿਲਕੁਲ ਬਿਲਕੁਲ ਚਮੜੀ ਨੂੰ ਸਾੜਨਗੀਆਂ ਜੀ।
ਤੁਹਾਡੀਆਂ ਕਿਰਨਾਂ ਸਿੱਧੀਆਂ ਥੱਲੇ ਆਉਣਗੀਆਂ ਤੇ ਉਹ ਤੁਹਾਡੇ ਚਮੜੀ ਨੂੰ ਵੀ ਖਰਾਬ ਸਾੜਨਗੀਆਂ।
ਸਾੜਨਗੇ ਜੀ, ਸਾੜਨਗੇ।
ਹਾਂ, ਦੇਖੋ ਆ ਜਿਹੜੀ ਓਜ਼ੋਨ ਲੇਅਰ ਦੀ ਤੁਸੀਂ ਗੱਲ ਕੀਤੀ ਆ, ਔਰ ਓਜ਼ੋਨ ਲੇਅਰ ਜਿਹੜੀ ਆ ਉਹ ਤਾਂ ਕਹਿੰਦੇ ਹੁਣ ਕਾਫੀ ਵੱਡਾ ਉਹ ਚ ਮਗੋਰਾ ਹੋ ਗਿਆ, ਹਨਾ।
ਹਾਂਜੀ <laughs> ਹਾਂਜੀ,
ਤੇ ਇਸ ਕਰਕੇ ਭਾਈ ਜਿਹੜੇ ਤਾਪਮਾਨ ਆ ਉਹ ਤੁਹਾਨੂੰ ਜ਼ਰੂਰ ਅਸੀਂ ਸੁਣਾਉਣੇ ਆ। ਤਾਪਮਾਨ ਸਾਡੇ ਕੋਲ ਆਏ ਹੋਏ ਆ।
ਦੱਸੋ ਜੀ, ਦੱਸੋ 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 ਜੀ।
ਤਾਪਮਾਨ ਅੱਜ ਜਿੱਦਾਂ ਰਿਹਾ ਜੀ, ਪੰਜਾਬ ਦੇ ਵਿੱਚ ਜਲੰਧਰ ਵੱਧ ਤੋਂ ਵੱਧ ਤਾਪਮਾਨ ਚਾਲੀ ਦਸ਼ਮਲਵ ਦੋ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਇਕੱਤੀ ਦਸ਼ਮਲਵ ਪੰਜ, ਗੁਰਦਾਸਪੁਰ ਤਰਤਾਲੀ ਦਸ਼ਮਲਵ ਪੰਜ ਵੱਧ ਤੋਂ ਵੱਧ ਤੇ ਤੀਹ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਜੀ। ਫਰੀਦਕੋਟ ਵੱਧ ਤੋਂ ਵੱਧ ਤਾਪਮਾਨ ਚਾਲੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਤੀਹ ਦਸ਼ਮਲਵ ਪੰਜ ਜੀ। ਪਟਿਆਲਾ ਉਨਤਾਲੀ ਦਸ਼ਮਲਵ ਸੱਤ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਤੀਹ ਦਸ਼ਮਲਵ ਦੋ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਜੀ। ਅੰਮ੍ਰਿਤਸਰ ਵੱਧ ਤੋਂ ਵੱਧ ਤਾਪਮਾਨ ਬਤਾਲੀ ਦਸ਼ਮਲਵ ਸੱਤ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਬੱਤੀ ਦਸ਼ਮਲਵ ਅੱਠ। ਬਠਿੰਡਾ ਵੱਧ ਤੋਂ ਵੱਧ ਤਾਪਮਾਨ ਬਤਾਲੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਤੀਹ ਦਸ਼ਮਲਵ ਚਾਰ ਡਿਗਰੀ ਸੈਲਸੀਅਸ ਰਿਹਾ ਜੀ ਚੌਹਾਨ ਸਾਹਿਬ।
ਜੀ।
ਤੇ ਆਉਣ ਵਾਲੇ ਸਮੇਂ ਜਿਹੜੀ ਮਹਿਕਮੇ ਵਾਲਿਆਂ ਨੇ ਖਬਰ ਭੇਜੀ ਆ, ਉਹ ਕਹਿੰਦੇ ਵੀ ਕਿਤੇ ਕਿਤੇ ਗਰਜ ਚਮਕ ਨਾਲ ਛਿੱਟੇ ਪੈ ਸਕਦੇ ਆ, ਪਰ ਉਹਦਾ ਮੌਸਮ ਇਦਾਂ ਦਾ ਹੀ ਹਾਲੇ ਇੱਕ ਅੱਧਾ ਦਿਨ ਹੋਰ ਰਹੂਗਾ।
ਹੂੰ ਹੂੰ ਚਲੋ।
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਸ ਪ੍ਰੋਗਰਾਮ 'ਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਤੁਸੀਂ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ ਇੱਕ ਚਾਰ ਚਾਰ ਸਿਫਰ ਸਿਫਰ ਇੱਕ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ ddpunjabijal at gmail dot com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਹੈ, ਪਰ ਉਹਦੇ ਨਾਲ ਜਾਗਰੂਕ ਹੋਣ ਦੀ ਜ਼ਰੂਰਤ ਹੈ। ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਵੀ ਆਲਮੀ ਤਪਸ਼ ਜਿਹੜੀ ਵੱਧ ਰਹੀ ਆ, ਉਹ ਸਾਡੀਆਂ ਗਲਤੀਆਂ ਦਾ ਹੀ ਨਤੀਜਾ ਆ। ਸੋ ਸਾਨੂੰ ਉਹ ਗਲਤੀਆਂ ਸੁਧਾਰਨੀਆਂ ਪੈਣੀਆਂ ਤਾਂ ਕਿ ਅਸੀਂ ਆਉਣ ਵਾਲੀ ਪੀੜ੍ਹੀ ਲਈ ਇੱਕ ਤੰਦਰੁਸਤ ਵਾਤਾਵਰਣ ਛੱਡ ਕੇ ਜਾਈਏ।
ਹੂੰ
ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ ਜੀ।
ਧੰਨ ਧੰਨ ਜੈ ਹਿੰਦ।
ਜੈ ਹਿੰਦ ਜੀ। ਰਹਿ ਗਏ ਸਵਾਲ ਨਾ ਦੋ।